ਸਿੱਖ ਧਰਮ ਦੇ punjab ਵਿੱਚ ਸਥਿਤ ਤਿੰਨ ਤਖਤ ਸਾਹਿਬਾਨ ਵਾਲੇ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦੇਣਾ punjab ਸਰਕਾਰ ਲਈ ਵੱਡੇ ਭਾਗਾਂ ਵਾਲੀ ਗੱਲ ਹੈ। ਇਹ ਸ਼ਹਿਰ ਹਨ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਅਤੇ ਤਲਵੰਡੀ ਸਾਬੋ।
ਇਹ ਤਿੰਨੋਂ ਤਖਤਾਂ ਦੇ ਸ਼ਹਿਰਾਂ ਨੂੰ punjab ਦੇ ਅਧਿਕਾਰਤ ਪਵਿੱਤਰ ਸ਼ਹਿਰ ਵਜੋਂ ਐਲਾਨ ਕਰਨ ਦਾ ਫੈਸਲਾ ਕਰਦਾ ਹੈ।
ਪ੍ਰੋਵਾਈਡ ਕਰਾਂਗੇ ਜੀ।
ਸਪੈਸ਼ਲੀ ਕਰ ਦਾਂਗੇ ਡਾਕਟਰ ਸਾਹਿਬ, ਕੋਈ ਦਿੱਕਤ ਨਹੀਂ।
ਇਹ ਅਸੀਂ ਪ੍ਰੋਵਾਈਡ ਕਰਾਂਗੇ ਜੀ। ਹੁਣ ਤੁਸੀਂ ਕਿਤੇ ਚਲੇ ਜਾਓ, ਤੁਸੀਂ ਜਿਵੇਂ ਟਰੱਕ ਯੂਨੀਅਨ ਤੋਂ ਲੈ ਕੇ ਨਾ ਜੀ, ਤੁਸੀਂ ਉਹ ਗੁਰਬਖਸ਼ ਕਲੋਨੀ ਅੱਗੇ ਜਾ ਕੇ ਬਾਜਵਾ ਕਲੋਨੀ ਨੂੰ ਨਿਕਲਦੇ ਹੋ, ਜਿੰਨੇ ਉੱਥੇ ਉਹ ਕਿੱਕਰਾਂ ਜਿਹੀਆਂ ਲੱਗੀਆਂ, ਉਹ ਭਰੀਆਂ ਪਈਆਂ ਕੂੜੇ ਦੇ ਨਾਲ। ਮੰਨ ਲਓ ਨਾ ਜੀ, ਤੁਸੀਂ ਜਿਹੜੀ ਮੇਨ ਰੋਡ ਹੈ, ਬੱਸ ਸਟੈਂਡ ਤੋਂ ਜਾਂਦੇ ਹੋ, ਉੱਥੇ ਵੀ ਕਿੱਕਰਾਂ ਜਿਹੀਆਂ ਲੱਗੀਆਂ ਹੋਈਆਂ ਦੋਨੋਂ ਪਾਸੇ, ਜਿਹੜੇ ਅਰਬਨ ਅਸਟੇਟ ਵਾਲੇ, ਮਤਲਬ ਐਵਰੀਥਿੰਗ ਸਟਿੰਕਸ। ਇਹਦੇ 'ਚ ਦੋ ਤਰੀਕੇ ਹੁੰਦੇ ਆ ਜੀ। ਇੱਕ ਤਾਂ ਇਹਦਾ ਤੁਸੀਂ ਜਿਹੜਾ ਹੈਗਾ ਜਿਵੇਂ MRF ਕਹਿੰਦੇ ਆ ਜੀ ਇਹ, ਮਤਲਬ ਨਾ ਏਰੋਬਿਕ ਹੁੰਦੀ ਆ ਬੇਸਿਕਲੀ ਉਹ, ਬਟ ਉਹਨੂੰ ਆਪਾਂ ਇਹ ਕਹਿ ਸਕਦੇ ਆ ਵੀ ਕੰਪੋਸਟਿੰਗ ਕਹਿੰਦੇ ਆ ਉਹਨੂੰ, ਜਾਂ ਕੰਪੋਸਟਿੰਗ ਕਹਿ ਲਓ, ਏਰੋਬਿਕ ਕਹਿ ਲਓ। ਉਹਦੇ ਨਾਲ ਬਦਬੂ ਨਹੀਂ ਫੈਲਦੀ। ਤੇ ਜਦੋਂ ਉਹ ਗਲਦੇ ਆ, ਸੜਦੇ ਆ, ਤੇ ਜਿਹਨੂੰ ਆਪਾਂ ਮਤਲਬ ਉਹਦੇ ਨਾਲ ਬੜੀ ਮੀਥੇਨ ਗੈਸ, ਬੜੀਆਂ ਡੇਂਜਰਸ ਗੈਸਸ ਆ ਜਿਹੜੀਆਂ ਉਹ ਚੋਂ ਰਿਲੀਜ਼ ਹੁੰਦੀਆਂ, ਉਹਨਾਂ ਨੂੰ ਅੱਗ ਵੀ ਲੱਗ ਜਾਂਦੀ ਆ ਆਪਣੇ ਆਪ ਵੱਲੋਂ ਨਾ। ਤੇ ਆਪਾਂ ਨੂੰ ਇਹ ਜਿਹੜੀ ਲੜਾਈ ਆ ਨਾ ਜੀ, ਇਹ ਹਰ ਘਰ 'ਚ ਲੜੀ ਜਾਣੀ ਆ, ਤਾਂ ਗੱਲ ਬਣਨੀ, ਹਰ ਗਲੀ 'ਚ ਲੜੀ ਜਾਣੀ ਆ। ਇਹ ਕੌਂਸਲਰ ਸਾਹਿਬ ਤੁਹਾਨੂੰ ਹੁਣ ਦੇਖੋ, ਚਾਹੇ ਮੈਂ ਮੰਤਰੀ ਆ ਜੀ, ਤੁਸੀਂ ਸੀਨੀਅਰ ਡਿਪਟੀ ਮੇਅਰ ਹੋ, ਮੇਅਰ ਸਾਹਿਬ ਖੜੇ ਆ, ਪਰਮਜੀਤ ਜੀ ਆ ਗਏ, ਆਪਣੇ ਇਸ਼ਮਤ ਆ ਗਏ ਤੇ ਜੁਆਇੰਟ ਕਮਿਸ਼ਨਰ ਆਪਣੇ। We are servants here, ਮੰਨ ਲਓ ਆ ਬਾਕੀ ਸਾਰੇ ਮਾਸਟਰ ਹੈ, ਠੀਕ ਹੈ ਜੀ। ਸੋ ਅਸੀਂ ਆਪਣਾ ਆਪ ਨੂੰ ਸਰਵੈਂਟ ਸਮਝੀਏ, we are servants of the people. ਮੰਨ ਲਓ we are all of us are in a way paid by these, ਇਹਨਾਂ ਦੇ ਟੈਕਸ ਪੇਅਰ ਨਾਲ ਸਾਨੂੰ ਹੈਗਾ। ਤੇ ਤੁਸੀਂ ਜਿਹੜੇ ਕਾਉਂਸਲਰ ਆ, ਆਪਣੇ ਆਪਣੇ ਵਾਰਡ ਨੂੰ ਅਡਾਪਟ ਕਰੋ। ਤੁਹਾਨੂੰ ਗੱਡੀ ਵੀ ਮਿਲੇਗੀ ਜੀ ਔਰ ਤੁਹਾਨੂੰ ਸਾਰਾ ਸਾਜੋ ਸਮਾਨ ਮਿਲੇਗਾ। ਔਰ ਥਾਪਰ ਦਾ ਬੈਸਟ ਮਾਡਲ ਹੈ, ਉਹਨਾਂ ਦੀ ਮੈਂ ਮੀਟਿੰਗ ਕਰਾਵਾਂਗਾ, ਜਿਹੜੇ ਬੰਦੇ ਵਲੰਟੀਅਰ ਕਰਨਗੇ ਸਾਰੇ ਕਾਉਂਸਲਰ ਦੀ ਕਰਾਵਾਂਗਾ। ਥਾਪਰ ਦੇ ਵਿੱਚ 18 ਤੋਂ 20 ਹਜ਼ਾਰ ਦੀ ਪੋਪੂਲੇਸ਼ਨ, ਜਿਹੜੇ ਉੱਥੇ ਰਹਿੰਦੇ ਆ ਲੋਕ ਸਾਰੇ, ਉਹ 40 42 ਲੱਖ ਰੁਪਏ ਦਾ ਟਰੈਸ਼ ਵੇਚਦੇ ਆ ਜੀ। ਉਹਦੇ ਨਾਲ ਉਹਨਾਂ ਨੇ ਬੰਦੇ ਰੱਖੇ ਆ, ਉਹਨਾਂ ਨੂੰ ਗਲਵਸ ਦਿੰਦੇ ਆ, ਸੇਫਟੀ ਇਕਵਿਪਮੈਂਟ ਦਿੰਦੇ ਆ, ਯੂਨੀਫਾਰਮ ਦਿੰਦੇ ਆ, ਤਨਖਾਹ ਦਿੰਦੇ ਆ, ਈਵਨ ਸੋਸ਼ਲ ਸਿਕਿਉਰਿਟੀ ਦਿੰਦੇ ਆ ਉਹਨਾਂ ਨੂੰ ਉਹਦੇ ਨਾਲ। ਸੋ ਇਹ ਜਿਹੜਾ ਟਰੈਸ਼ ਹੈ, ਇਹਦੇ ਵਿੱਚ ਵੈਲਿਊ ਵੀ ਹੈਗੀ ਆ ਜੀ। ਮਤਲਬ ਇਹਦੇ ਚੋਂ ਆਪਾਂ ਕਾਫੀ ਜਿਹੜਾ ਰਿਕਵਰ ਕਰਕੇ, ਜਿਹੜੇ ਤੁਹਾਡੇ ਰੇਹੜੀ ਵਾਲਾ ਉਹਨੂੰ ਇਹ ਕਨਸੈਪਟ ਨਹੀਂ ਆ ਜੀ, ਉਹ ਤਾਂ ਸਾਰਾ ਕੁਝ ਮਿਕਸ ਕਰਕੇ ਲੈ ਜਾਂਦਾ। ਜੇ ਆਪਾਂ ਉੱਥੋਂ ਟੀਚਿੰਗ ਕਰੀਏ ਕੁਛ ਇੱਕ, ਆਪਾਂ ਇੱਕ ਵਾਰਡ ਦੇ ਵਿੱਚ ਵੀ ਤੁਸੀਂ ਆਪਣਾ ਆਪਣੇ ਪਹਿਲਾਂ ਗਲੀ ਦਾ ਕਰੋ ਨਾ ਜੀ, ਫਿਰ ਆਪਣਾ ਮਹੱਲਾ ਕਰੋ, ਫਿਰ ਆਪਣਾ ਵਾਰਡ ਕਰੋ। ਤੇ ਜਿਹੜਾ ਕਰੇਗਾ 15 ਅਗਸਤ ਨੂੰ ਉਹਨੂੰ ਮੈਂ ਸਟੇਟ ਲੈਵਲ ਦਾ ਅਵਾਰਡ ਦਵਾਉਂਗਾ ਜੀ। ਉਹਨੂੰ ਮੈਂ ਮੁੱਖ ਮੰਤਰੀ ਸਾਹਿਬ ਨੂੰ ਲਿਖਾਂਗਾ ਔਰ ਜਿੱਥੇ ਮੈਂ ਆਊਂਗਾ ਤੁਹਾਡੀ ਕਿਰਪਾ ਦੇ ਨਾਲ ਤੇ ਉਹਨੂੰ ਮੈਂ ਜ਼ਰੂਰ ਸਨਮਾਨ ਕਰਾਂਗਾ। ਉਹਨਾਂ ਨੂੰ ਸਾਰਿਆਂ ਨੂੰ ਬੁਲਾ ਕੇ ਉਹਨਾਂ ਦਾ ਸਨਮਾਨ ਕਰਾਂਗੇ। ਤੇ ਜਿਹੜੇ ਇਹਨਾਂ ਨੇ ਕਹੀ ਆ ਵੀ ਜਿਹੜਾ ਕਹਿ ਰਹੇ ਸੀਗੇ ਆਪਣੇ ਲਾਂਬਾ ਸਾਹਿਬ ਜੀ, ਨਹੀਂ ਨਹੀਂ, ਸਾਰਿਆਂ ਤੋਂ ਕਰਾਓ, ਸਾਰਿਆਂ ਤੋਂ ਕਰਾਓ ਜੀ, ਸਾਰੇ ਆਪਣੇ ਆਪਣੇ ਵਾਰਡ ਦੇ ਵਿੱਚ। ਦੇਖੋ, you have to start from your home, ਫਿਰ ਆਪਣੀ ਗਲੀ, ਫਿਰ ਆਪਣਾ ਮਹੱਲਾ, ਫਿਰ ਆਪਣਾ ਵਾਰਡ, ਇਸ ਤਰ੍ਹਾਂ ਸ਼ੁਰੂ ਕਰੋ। ਔਰ ਜਿਹੜੇ ਕਾਉਂਸਲਰਸ ਹੈ, ਉਹਨਾਂ ਨੂੰ ਬੇਨਤੀ ਹੈ ਕਿ ਲੀਡ ਲਓ। ਜਿਹੜਾ ਕਾਉਂਸਲਰ ਜਿਹੜਾ ਆਪਣਾ ਇਦਾਂ ਕੰਮ ਕਰੇਗਾ, ਉਹ ਅੱਗੇ ਫਿਰ ਪ੍ਰਮੋਟ ਹੋਏਗਾ ਜੀ, ਉਹ ਵੱਲੋਂ ਉੱਪਰ ਜਾ ਕੇ ਉਹ ਐਮਐਲਏ, ਮਿਨਿਸਟਰ ਤੱਕ ਜਾਊਗਾ ਫਿਰ ਉਹ, ਠੀਕ ਹੈ ਜੀ। ਤੇ ਇਹਦੀ ਮੇਰਾ ਖਿਆਲ ਇਹ ਕੰਤ ਸਾਹਿਬ ਗਵਾਹੀ ਭਰਨਗੇ ਜੀ। ਇਹਨਾਂ ਦਾ ਮੈਨੂੰ ਫੋਨ ਆਇਆ ਇੱਕ ਵਾਰੀ, ਜੇ ਮੈਂ ਗਲਤ ਹੋਵਾਂ ਤਾਂ ਟੋਕ ਦਿਓ, ਠੀਕ ਹੈ ਜੀ। ਇਹਨਾਂ ਦੇ ਨਾਲ ਦੋ ਤਿੰਨ ਤਾਂ ਡੀਜੀਪੀ ਸੀਗੇ ਰਿਟਾਇਰਡ ਨਾ ਜੀ, ਹੋਰ ਜੱਜਸ, ਜਿਸ ਤਰ੍ਹਾਂ ਅੱਜ ਵੀ ਡਾਕਟਰ ਸਾਰੇ, ਇਹਨਾਂ ਦਾ ਕਾਫੀ ਅੱਛਾ ਗਰੁੱਪ ਸੀਗਾ ਇਹਨਾਂ ਦਾ, ਪਟਿਆਲਾ ਆਵਰ ਪ੍ਰਾਈਡ ਹੈ ਨਾ ਜੀ, ਪਟਿਆਲਾ ਆਵਰ ਪ੍ਰਾਈਡ, ਠੀਕ ਹੈ ਨਾ ਮੇਰੀ ਮੈਮਰੀ? ਤੇ ਇਹ ਮੈਨੂੰ ਕਹਿੰਦੇ ਜੀ ਤੁਸੀਂ ਇੱਥੇ ਪਾਰਕ ਵਿੱਚ ਮੈਂ ਸਫਾਈ ਕਰਦੇ ਹੁੰਦੇ ਸੀ, ਸ਼ਨੀਵਾਰ ਨੂੰ ਕੂੜਾ ਚੱਕਦੇ ਹੁੰਦੇ ਜੋ ਤੁਸੀਂ ਕਰ ਰਹੇ ਆ। ਅਸੀਂ ਅੱਜ we started it good 10 12 years back or more than that, ਮਤਲਬ ਮੇਰੇ ਖਿਆਲ 15 ਕੁ ਸਾਲ ਹੋ ਗਏ। ਇਹ ਮੇਰੇ ਖਿਆਲ 2009-10 ਦੀ ਗੱਲ ਹੈ ਮੇਰਾ ਖਿਆਲ, ਹਾਂ, 15 16 ਸਾਲ ਪੁਰਾਣੀ ਗੱਲ ਸੀ। ਤੇ ਮੈਨੂੰ ਕਹਿੰਦੇ ਜੀ ਵੀ ਸਾਨੂੰ ਦੱਸੋ ਤੁਸੀਂ ਕਿਵੇਂ ਕਰਦੇ ਆ। ਮੈਂ ਕਿਹਾ ਜੀ ਸ਼ਨੀਵਾਰ ਸਵੇਰੇ ਇੰਨੇ ਵਜੇ ਆ ਜੀ। ਆ ਗਏ, ਇਹਨਾਂ ਨੇ ਕੋਟ ਸੂਟ ਪਾਏ ਹੋਏ ਸੀ, ਟਾਈਆਂ ਚੱਕੀਆਂ ਹੋਈਆਂ ਸੀ। ਕਹਿੰਦੇ ਹਾਂਜੀ ਦੱਸੋ। ਮੈਂ ਕਿਹਾ ਜੀ ਆਓ। ਮੈਂ ਕਿਹਾ ਚੱਕੋ ਜੀ ਕੂੜਾ ਸਾਡੇ ਨਾਲ। ਇਹਨਾਂ ਨੇ ਚੱਕਿਆ ਚੱਕਿਆ। ਤੇ ਫਿਰ ਇਹਨਾਂ ਨੇ ਮਤਲਬ ਪਟਿਆਲਾ our pride, I don't know ਕਿ ਪਹਿਲਾਂ ਬਣਾਈ ਹੋਈ ਸੀ ਜਾਂ ਉਸ ਤੋਂ ਬਾਅਦ ਬਣਾਈ ਇਹਨਾਂ ਨੇ। ਫਿਰ ਇਹਨਾਂ ਨੇ ਜਦੋਂ ਆਪਾਂ 21 ਨੰਬਰ ਫਾਟਕ ਤੋਂ ਨੀਚੇ ਜਾਂਦੇ ਸੀ, ਖੱਬੇ ਪਾਸੇ ਕੂੜੇ ਦੇ ਢੇਰ ਲੱਗੇ ਹੁੰਦੇ ਸੀ। They transformed it to a beautiful park. ਤੇ ਇੱਕ ਤਾਂ ਜ਼ੋਰਦਾਰ ਤਾਲੀਆਂ ਫॉर ਪਟਿਆਲਾ ਆਵਰ ਪ੍ਰਾਈਡ। ਤੇ ਮੈਂ ਇਹ ਚਾਹੁੰਦਾ ਕਿ ਆਪਾਂ ਨੂੰ we should take pride in our city, ਤੇ ਇਹ ਆਪਾਂ ਹਰ ਵਾਰਡ ਦੇ ਵਿੱਚ ਬਣਾਈਏ ਜੀ ਇਸ ਤਰ੍ਹਾਂ ਦਾ ਇੱਕ। ਉਹਦਾ ਨਾਮ ਤੁਸੀਂ ਜੋ ਮਰਜ਼ੀ ਰੱਖੋ। ਜੇ ਇਹਨਾਂ ਨੇ ਸਾਡਾ ਸੀਗਾ ਫਰੈਂਡਸ ਆਫ ਐਨਵਾਇਰਮੈਂਟ ਪਾਰਕ, ਇਹਨਾਂ ਨੇ ਆਪਣਾ ਨਾਮ ਪਟਿਆਲਾ ਆਵਰ ਪ੍ਰਾਈਡ ਰੱਖਿਆ। ਤੁਸੀਂ ਕੁਝ ਵੀ ਰੱਖੋ, ਮੇਰਾ ਪਟਿਆਲਾ ਮੈਂ ਹੀ ਸਵਾਲਾਂ, ਬਟ ਜੋ ਮਰਜ਼ੀ ਰੱਖੋ। ਹਾਂਜੀ ਹਾਂ, ਉਹਨਾਂ ਨੂੰ ਤੁਹਾਨੂੰ ਜਿਹੜਾ ਹੈਗਾ, ਅਸੀਂ ਜਿਹੜੇ ਸਫਾਈ ਸੇਵਕ ਹੈ, ਲੋਕਲ ਕਾਉਂਸਲਰ, ਹੋਰ ਜਿਹੜੇ ਤੁਹਾਡੇ ਉੱਥੇ ਦੇ ਜਿਹੜੇ ਦਰੋਗਾ ਹੁੰਦੇ ਆ, ਜਿੰਨੇ ਵੀ ਸਾਡੇ ਬੰਦੇ ਹੁੰਦੇ ਆ, ਜਿੰਨੇ ਵੀ ਮਹਿਕਮੇ ਦੇ ਬੰਦੇ ਆ, ਸਾਰੇ ਹੋਰ ਪੜ੍ਹੇ ਲਿਖੇ ਬੰਦੇ ਆ, ਉਹਨਾਂ ਦੀ ਇੱਕ ਮੀਟਿੰਗ ਕਰੋ। I will come to every ward, ਮੈਂ ਹਰ ਵਾਰਡ ਚ ਆਊਂਗਾ ਜੀ। ਔਰ ਦੂਜੀ ਗੱਲ ਹੈ, ਜਿਹੜਾ ਅਸੀਂ ਸ਼ੁਰੂਆਤ ਕੀਤੀ ਆ, ਤੁਸੀਂ ਸਰਹੰਦ ਰੋਡ ਤੇ ਗਏ ਹੋ, ਕੋਈ ਫਰਕ ਹੈਗਾ ਜੀ? ਬਾਈਪਾਸ ਤੋਂ ਅੱਗੇ ਪਿੱਛੇ ਦੋਨੋਂ ਪਾਸੇ ਪਾਰਕ ਬਣਿਆ ਨਾ ਜੀ। ਸੋ ਮੇਰੀ ਕੋਸ਼ਿਸ਼ ਹੈ ਕਿ ਇਸ ਤਰ੍ਹਾਂ ਦੇ ਪਾਰਕ ਨਾਭਾ ਰੋਡ ਤੋਂ ਤਕਰੀਬਨ ਮੇਰੀ ਪ੍ਰਪੋਜ਼ਲ ਮੰਨ ਲਈ ਗਈ ਹੈ ਵੀ ਇੱਥੋਂ ਨਾਭੇ, ਪਟਿਆਲੇ ਤੋਂ ਲੈ ਕੇ ਨਾਭੇ ਤੱਕ ਜਿਵੇਂ ਐਨਵਾਇਰਮੈਂਟ ਪਾਰਕ ਹੈ, ਸਾਰਾ ਪਾਰਕ ਬਣਾ ਦਿੱਤਾ ਜਾਵੇ। ਤੇ ਅਰਬਨ ਅਸਟੇਟ ਵਾਲਿਆਂ ਵਾਸਤੇ, ਉਧਰ ਵਾਸਤੇ ਜਿਹੜੇ ਤੁਹਾਡੇ ਹੈਗੇ ਆ, ਜਿਹੜੀ ਤੁਹਾਡੇ ਫਲੌਲੀ ਸੁਣਿਆ ਹੋਇਆ, ਫਲੌਲੀ ਜਿੱਥੋਂ ਹੜ੍ਹ ਆਉਂਦੇ ਆ ਜੀ, ਉਹ ਉੱਪਰਾਂ ਚਲਾ ਜਾਂਦਾ ਹੈ, ਜਿੱਥੇ ਇੱਕ ਅਰਬਨ ਅਸਟੇਟ ਫੋਰਸ, ਉੱਥੋਂ ਲੈ ਕੇ ਡਕਾਲੇ ਦੇ ਪੁਲ ਤੱਕ ਇਹ ਮੇਰਾ ਖਿਆਲ 4-5 ਕਿਲੋਮੀਟਰ ਹੋਊਗਾ, 5 ਕਿਲੋਮੀਟਰ ਤਾਂ ਹੋਊਗਾ ਜੀ, if not ਮੋਰ। ਉਹਦੇ ਨਾਲ ਉੱਥੋਂ ਸਿਰੇ ਤੋਂ ਸਿਰੇ ਤੇ ਲੈ ਕੇ ਜਿੱਥੇ ਜਿੰਨੀ ਜਗ੍ਹਾ ਹੈ, ਕਿਤੇ 200 ਫੁੱਟ ਵੀ ਹੋ ਸਕਦੀ ਹੈ, ਕਿਤੇ 20 ਫੁੱਟ ਵੀ ਰਹਿ ਸਕਦੀ ਹੈ, ਕਿਤੇ ਇਸ ਤੋਂ ਵੀ ਘੱਟ ਸਕਦੀ ਹੈ। ਉਹ ਸਾਰਾ ਇੱਕ ਪਾਰਕ ਬਣੇਗਾ, ਉਹਦੇ ਤੇ ਵਾਕਿੰਗ ਟਰੈਕ ਹੋਏਗਾ ਵਿਦ ਟਰੀ ਪਲਾਂਟੇਸ਼ਨ। ਇੱਧਰ ਸੜਕ ਹੋਏਗੀ ਜਿਹਨੂੰ ਚੌੜਾ ਕੀਤਾ ਜਾਏਗਾ ਸਾਫ਼ ਸੁਥਰੀ, ਤੇ ਉੱਧਰ ਵਾਕਿੰਗ ਟਰੈਕ, ਸਾਈਕਲਿੰਗ ਟਰੈਕਸ ਹੋਣਗੇ। ਤੇ ਜਿੱਥੇ ਜਾ ਕੇ ਦੋਨੋਂ ਨਦੀਆਂ ਮਿਲਦੀਆਂ, ਉਹਨਾਂ ਦਾ ਕਨਫਲੂਐਂਸ ਹੈ, ਮੈਂ ਉੱਥੇ ਜਾ ਕੇ ਆਇਆ।
ਇੱਕ ਪਾਸੇ ਛੋਟੀ ਨਦੀ ਹੈ, ਇੱਕ ਪਾਸੇ ਬੜੀ ਨਦੀ ਹੈ। ਉੱਥੇ ਉਹਦਾ ਇੱਕ ਵਾਟਰ ਰਿਜ਼ਰਵਾਇਰ, ਹੁਣ ਆਪਾਂ ਐਸਟੀਪੀ ਚੱਲਣ ਲੱਗਾ, ਉਹਨੂੰ ਰਿਜ਼ਰਵਾਇਰ ਕ੍ਰੀਏਟ ਕੀਤਾ ਜਾਏਗਾ ਤੇ ਉਹ 7.5 ਏਕੜ ਦਾ, it will be a beautiful park worth seeing, ਮਤਲਬ that's my concept, so let us implement it. ਅੱਗੇ 4 ਕਿਲੋਮੀਟਰ ਜਿਹੜਾ ਹੈਗਾ ਤੁਹਾਡਾ, ਉਹ ਬੜੀ ਨਦੀ ਜਿਹੜੀ ਹੈ, ਉਹਨੂੰ 4 ਕਿਲੋਮੀਟਰ ਉਹਦੀ ਖੁਦਾਈ ਕਰਕੇ ਉਹਦੀ ਕਪੈਸਿਟੀ ਵਧਾਈ ਜਾਏਗੀ। ਪਹਿਲਾਂ ਉਲਟਾ ਹੈ ਜੀ, ਜੇ ਦੌਲਤਪੁਰ ਤੋਂ ਮੈਂ ਗੱਲ ਕਰਾਂ, ਉੱਥੇ ਕਿੰਨਾ ਪਾਣੀ ਆਂਦਾ? 19, ਉਹ ਜਿਹੜਾ ਤੁਹਾਡਾ ਆਪਣਾ ਉਹਨੂੰ ਕਹਿੰਦੇ ਆ ਜੀ ਕਿਊਸਿਕ, ਕਿਊਸਿਕ ਹੁੰਦਾ ਜਿਹੜਾ ਫਲੋ ਨੂੰ ਕਿਊਸਿਕ ਮੇਜਰ ਕਰਦੇ ਆ ਨਾ ਜੀ। ਤੇ ਉਹ ਅੱਗੇ ਜਿਹੜਾ ਤੁਹਾਡਾ ਜਿੱਥੇ ਰਾਜਪੁਰਾ ਰੋਡ ਆ ਗਈ, ਉੱਥੇ 17 ਰਹਿ ਜਾਂਦੀ ਹੈ ਜੀ। ਜਦੋਂ ਆਪਾਂ ਪਹੁੰਚਦੇ ਹਾਂ ਜਿੱਥੇ ਆਪਣਾ ਡੀਅਰ ਪਾਰਕ ਹੈ, ਡਕਾਲੇ ਵਾਲਾ ਪੁਲ ਹੈ, ਉੱਥੇ ਜਾ ਕੇ 13 ਰਹਿ ਜਾਂਦੀ ਆ। ਹਾਲਾਂਕਿ ਇਹਦੇ ਵਿੱਚ ਛੋਟੀ ਨਦੀ ਦਾ ਪਾਣੀ ਐਡ ਹੋਣਾ ਉਲਟਾ ਚਾਹੀਦਾ। ਜੇ ਉੱਥੇ 19 ਹੈ ਰਾਜਪੁਰਾ ਤੇ 21, ਤੇ ਉਹ ਡਕਾਲੇ ਵਾਲੀ ਤੇ 25 ਹੋਣਾ ਚਾਹੀਦਾ ਉਹਦੀ ਕਪੈਸਿਟੀ। ਹੜ੍ਹ ਨਹੀਂ ਆਣਗੇ ਪਟਿਆਲੇ 'ਚ ਜਦੋਂ ਅੱਗੇ ਡਾਫ ਨਹੀਂ ਲੱਗੇਗੀ। ਉਹ ਮੈਂ 2.5-3 ਸਾਲ ਲੱਗਿਆ ਮੈਨੂੰ, ਸੈਂਟਰ ਦੀ ਮਨਜ਼ੂਰੀ ਆਣੀ ਸੀ, ਇਰੀਗੇਸ਼ਨ ਡਿਪਾਰਟਮੈਂਟ, ਫੋਰੈਸਟ ਡਿਪਾਰਟਮੈਂਟ, ਸਾਰੇ ਡਿਪਾਰਟਮੈਂਟ ਦੀ ਕਲੀਅਰੈਂਸ ਕਰਕੇ ਕੰਮ ਸ਼ੁਰੂ ਹੋ ਗਿਆ ਉੱਥੇ। ਇੱਕ ਤਾਂ ਬਿਊਟੀਫੁਲ ਪਾਰਕ ਬਣੇਗਾ ਉੱਥੇ, ਐਮਆਰਐਫ ਬਣਨਗੇ ਉੱਥੇ, ਸਾਰਾ ਹੋਏਗਾ। ਕੂੜਾ ਸਿੱਧਾ ਤੁਹਾਡੇ ਘਰ ਤੋਂ ਸਿੱਧਾ ਐਮਆਰਐਫ ਜਾਣਾ ਚਾਹੀਦਾ, ਇਹਦੇ ਵਿਚਾਲੇ ਕੋਈ ਗੱਲ ਨਹੀਂ, ਔਰ ਸੈਗਰੀਗੇਟਡ ਹੋਣਾ ਚਾਹੀਦਾ। ਗਊਸ਼ਾਲਾ ਹੋਣੀ ਚਾਹੀਦੀ ਹੈ, ਸਬਜ਼ੀਆਂ ਦੇ ਟੰਡਲ ਗਾਈਆਂ ਖਾਣਗੀਆਂ, ਬਾਕੀ ਜਿਹੜਾ ਬਚ ਗਿਆ ਸੂਰ ਵੀ ਬਾਹਰ ਕੱਢਣੇ ਆ, ਡੇਅਰੀਆਂ ਸਾਰੀਆਂ ਬਾਹਰ ਕੱਢਣੀਆਂ। ਇਹਦੇ ਨਾਲ ਸਾਰੇ ਸਹਿਮਤ ਹੋ ਜੀ ਤੁਸੀਂ? ਸਾਰੀਆਂ ਡੇਅਰੀਆਂ ਬਾਹਰ ਕੱਢਾਂਗੇ, ਸੂਰ ਬਾਹਰ ਕੱਢਾਂਗੇ, ਕੁੱਤਿਆਂ ਨੂੰ ਰੈਗੂਲੇਟ ਕਰਾਂਗੇ, ਜਾਂ ਤਾਂ ਅਗਲਾ ਸੰਗਲ ਪਾ ਕੇ ਘਰੇ ਰੱਖੇਗਾ, ਪਟਾ ਪਿਆ ਹੋਵੇਗਾ ਤੇ ਖੁੱਲੇ ਨਹੀਂ ਹੋਣਗੇ, ਲੋਕਾਂ ਨੂੰ ਵੱਢਣਗੇ ਨਹੀਂ ਉਹ ਨਾ। ਇਹ ਤਿੰਨ ਚਾਰ ਕੰਮ ਕਰਨੇ ਆ ਜੀ ਆਪਾਂ। ਇਹ ਆਪਾਂ ਇਸ ਸਾਲ ਦਾ ਆਪਾਂ ਇਹ ਲੈ ਕੇ ਚੱਲੀਏ। ਤੇ ਬਾਕੀ ਸਾਰੀਆਂ ਸੜਕਾਂ ਦਾ ਜਿੱਥੇ ਕਿਤੇ ਖਾਲੀ ਜਗ੍ਹਾ ਮੈਨੂੰ ਦੱਸ ਦਿਓ, ਜਿਹੜੀ ਜਗ੍ਹਾ ਸਰਕਾਰੀ ਆ, ਮੈਂ ਉੱਥੇ ਬਹੁਤ ਵਧੀਆ ਤੁਹਾਨੂੰ ਪਾਰਕ ਤੇ ਬੱਚਿਆਂ ਵਾਸਤੇ ਜਿਮ ਬਣਾ ਕੇ ਦਊਂਗਾ, ਜਿਵੇਂ ਛੋਟੇ ਛੋਟੇ ਬੱਚੇ ਆ ਫਿੱਟ ਹੋਣਗੇ, ਠੀਕ ਹੈ ਜੀ, ਸਵੇਰੇ ਜਾ ਕੇ ਕਰਿਆ ਕਰਨਗੇ। ਓਪਨ ਏਅਰ ਜਿਮ ਅਸੀਂ ਬਣਾਇਆ ਵੀ ਹੈ ਸਰਹੰਦ ਰੋਡ ਦੇ ਉੱਤੇ। ਸੋ ਸਾਡੀ ਕੋਸ਼ਿਸ਼ ਹੈ। ਹਾਂਜੀ,
ਸਰ, ਇੱਕ ਛੋਟੀ ਜਿਹੀ ਰਿਕੁਐਸਟ ਹੈ ਕਿ ਕਾਰਪੋਰੇਸ਼ਨ ਦੇ ਵਿਚਕਾਰ ਤਾਂ commissioner Sahib is looking after, outside corporation limit ਦੇ ਵਿਚਕਾਰ ਜਿਹੜੇ ਸਿਉਣਾ ਰੋਡ ਹੈ ਜਾਂ ਮੈਨ ਰੋਡ ਹੈ, ਡੰਪਿੰਗ ਗਰਾਊਂਡਸ ਹੈ, ਐਡਮਿਨਿਸਟ੍ਰੇਸ਼ਨ ਇੱਥੇ ਹੈਗੀ ਹੈ, ਸੋ ਸਾਰੇ ਡੰਪਿੰਗ ਗਰਾਊਂਡਸ ਨੂੰ ਜ਼ਰੂਰੀ ਹੈ।
ADC madam ਆਏ ਹੋਏ ਜੀ, ਇਸੇ ਕਰਕੇ ਇਹ ਦੇਖਣਗੇ।
ਹਾਂਜੀ ਜੀ ਮੈਮ।
ਮੈਡਮ, ਇਹ ਸਾਰਾ ਦੇਖ ਲਓ, ਇਹ ਵੀ ਠੀਕ ਹੈ। ਉਹ ਸ਼ਹਿਰ ਵਾਲਿਆਂ ਦੀ ਹੈ ਵੀ ਜਿਹੜੇ ਬਾਹਰ ਵਾਲੇ ਬੰਦੇ ਆ, ਪੈਰੀ ਅਰਬਨ ਏਰੀਆਜ਼ ਹੈ, ਕੁਛ ਤਾਂ ਸ਼ਹਿਰ ਦੇ ਵਿੱਚ ਆਣੇ ਵਾਲੇ ਆਣੇ ਚਾਹੀਦੇ, ਉਹ ਵੀ ਅਸੀਂ ਕਰਦੇ ਆ। ਲੇਕਿਨ ਇਹ ਸਿਵਿਕ ਸੈਂਸ ਤਾਂ ਸਾਰਿਆਂ ਨੂੰ ਹੋਣੀ ਚਾਹੀਦੀ ਹੈ ਜੀ। ਇਹ ਤਾਂ ਆਸੇ-ਪਾਸੇ ਦੂਰ ਤੱਕ ਹਰ ਪਿੰਡ ਦੇ ਵਿੱਚ ਵੀ ਜਿਹੜਾ ਹੈਗਾ, ਇਹ ਰਾਉਂਡ ਗਲਾਸ ਫਾਊਂਡੇਸ਼ਨ ਵਾਲੇ ਬਹੁਤ ਅੱਛਾ ਕੰਮ ਕਰ ਰਹੇ ਆ ਬੱਚੇ ਇਹ। ਤੇ ਇਹ ਮਤਲਬ ਇਹਨੂੰ ਆਪਾਂ we can convert it, some of it into trash into money, ਔਰ ਕੁਝ ਦੇਖਦੇ ਆਪਾਂ ਇਹਦੇ ਤੇ ਬੇਸ ਜਿਹੜੀ ਕੁਝ ਇੰਡਸਟਰੀ ਵੀ ਲਾਵਾਂਗੇ ਪਲਾਸਟਿਕ ਨੂੰ ਰੀਸਾਈਕਲ ਕਰਨ ਦੀ। ਔਰ ਜਿਹੜਾ ਤੁਹਾਡਾ ਇਹ ਬਿਲਡਿੰਗ ਦਾ ਮਟੀਰੀਅਲ ਹੈ, ਇਸ ਤੋਂ ਟਾਈਲਾਂ ਬਣਾਉਣੀਆਂ ਸ਼ੁਰੂ ਕੀਤੀਆਂ ਸੀ, ਉਹ ਹੁਣ ਬੰਦ ਪਈ ਆ, ਉਹ ਦੁਬਾਰਾ ਸ਼ੁਰੂ ਕਰਦੇ ਆ। ਤੇ ਤਿੰਨ ਚਾਰ ਪ੍ਰੋਡਕਟ ਵੀ ਬਣਨਗੇ ਜੀ ਇਹਦੇ ਕੋਲੋਂ, ਮਤਲਬ ਬਾਇਓ ਫਰਟੀਲਾਈਜ਼ਰ ਬਣਾਵਾਂਗੇ ਇਹਦੇ ਕੋਲੋਂ ਜਿਹੜੀ ਕਿ ਯੂਜ਼ਫੁਲ ਹੋਵੇ, ਤੇ ਉਹਨੂੰ ਅਸੀਂ ਘੱਟੋ ਘੱਟ ਆਪਣੇ ਜਿਹੜੇ ਜਿਸ ਤਰ੍ਹਾਂ ਮੈਂ ਕਹਿ ਰਿਹਾ ਵੀ ਆਪਣੇ 7.5 ਏਕੜ ਦਾ ਉਹਦੇ ਵਿੱਚ ਯੂਜ਼ ਕਰ ਸਕਦੇ ਹਾਂ ਜੀ ਅਸੀਂ, ਉਹਦੇ ਤਾਂ ਕੋਈ ਦਿੱਕਤ ਨਹੀਂ ਹੈ ਬੂਟੇ ਲਾਉਣ ਲਈ। It should be a biodiversity park. ਸਾਡਾ ਜਿਹੜਾ ਇਹ ਵੀ ਐਨਵਾਇਰਮੈਂਟ ਪਾਰਕ ਹੈ, ਇਹਦੇ 'ਚ 100 ਤੋਂ ਵੱਧ ਵੈਰਾਈਟੀਜ਼ ਹੈ। ਤੇ ਅਸੀਂ ਇਨਫੈਕਟ ਇੱਕ ਵਾਰੀ ਦਾ ਜਿਹੜਾ ਸਟੇਟ ਅਵਾਰਡ ਇਹਨਾਂ ਨੇ ਕਿਹਾ ਸੀ ਦੇਣਾ ਸੀ, ਉਹਦੇ ਵਿੱਚ ਸਿਲੈਕਟ ਵੀ ਹੋ ਗਏ ਸੀ। ਤੇ ਇਹਦੇ ਵਿੱਚ ਤੁਹਾਨੂੰ ਅਲੱਗ-ਅਲੱਗ ਕਿਸਮ ਦੇ ਬੂਟੇ ਮਿਲਣਗੇ। It's kind of ਮਤਲਬ ਉਹਦੀ ਇੱਕ ਆਪਣੀ ਬਿਊਟੀ ਹੁੰਦੀ ਹੈ ਕਿ ਪੰਛੀਆਂ ਦੇ ਵੀ ਇੱਕ ਫੇਵਰਟ ਪਲਾਂਟਸ ਹੁੰਦੇ ਆ, ਮਤਲਬ ਬੇਰੀ ਤੇ ਅਲੱਗ ਕਿਸਮ ਦੇ ਆਉਂਦੇ ਹੈਗੇ ਆ, ਜਿਹੜੇ ਬੋਹੜ ਤੇ ਹੋਰ ਕਿਸਮ ਦੇ ਪੰਛੀ ਆਣਗੇ। ਮਤਲਬ ਮੇਰੇ ਘਰੇ ਜਿਵੇਂ ਉਹ ਲੱਗਿਆ ਹੋਇਆ ਆਪਣਾ ਕਚਨਾਰ ਲੱਗਿਆ, ਉੱਤੇ ਚਿੜੀਆਂ ਅਲੱਗ-ਅਲੱਗ ਕਿਸਮ ਦੇ ਪੰਛੀ ਆਉਂਦੇ ਆ, ਤਿਤਲੀਆਂ, ਦੂਜੇ ਹੋਰ ਸਾਰੇ। ਇਹ ਜਿਹੜੀਆਂ ਤਿਤਲੀ ਹੈਗੀ ਆ ਔਰ ਜਾਂ ਜਿਹੜੀ ਤੁਹਾਡੇ ਸ਼ਹਿਦ ਦੀ ਮੱਖੀ ਆ, they are very much sensitive indicators of the environment. ਜੇ ਐਨਵਾਇਰਮੈਂਟ ਦੇ ਵਿੱਚ ਤਿਤਲੀਆਂ ਹੈਗੀਆਂ, ਜੇ ਸ਼ਹਿਦ ਦੀਆਂ ਮੱਖੀਆਂ ਹੈਗੀਆਂ, ਸ਼ਹਿਦ ਦੀਆਂ ਮੱਖੀਆਂ ਡਿਸਪੀਅਰ ਹੋ ਰਹੀਆਂ, ਬਹੁਤ ਘੱਟ ਆ, ਕਦੇ ਕਦੇ ਆ ਜਾਂਦੀਆਂ, ਬਟ ਹੁਣ ਛੱਤੇ ਨਹੀਂ ਹੈ ਮਤਲਬ। That means your environment is very bad. ਜਦੋਂ ਛੱਤੇ ਵਾਪਸ ਲੱਗ ਜਾਣਗੇ, that means ਆਪਾਂ ਕਾਮਯਾਬ ਹੋ ਗਏ। That will be nature's kind of reward for all of us. ਤੇ let us do it ਇਹਨੂੰ ਵਿਗਿਆਨਕ ਤਰੀਕੇ ਦੇ ਨਾਲ ਸਾਰੇ ਜਣੇ ਮਿਲ ਕੇ ਅਸੀਂ। There will be no dearth of resources, that I can assure you. ਮਤਲਬ ਗਵਰਨਮੈਂਟ ਦੀ ਕਮਿਟਮੈਂਟ ਹੈ, ਸੜਕਾਂ ਠੀਕ ਕਰ ਰਹੇ ਆ, ਪਾਣੀ ਦਾ ਉਹ ਸਾਰਾ ਸ਼ਹਿਰ ਪੱਟਤਾ, ਇਕੱਠੇ ਪੱਟਤਾ। ਮੈਂ ਕਿਹਾ ਪਾਈਪ ਇਹਨੂੰ ਕਿਉਂ ਪੱਟਿਆ ਹੋਇਆ? ਕਹਿੰਦਾ ਜੀ ਪਾਈਪ ਨਹੀਂ, ਉਹ ਕੰਪਨੀ ਨੇ ਪਾਈਪ ਬਣਾਉਣੀ, ਪਾਈਪ ਨਹੀਂ ਮਿਲਦੇ। ਮੈਂ ਕਿਹਾ ਫਿਰ ਪੱਟਿਆ ਕਿਉਂ ਸੀਗਾ ਮਤਲਬ ਨਾ? ਹੁਣ ਸੜਕਾਂ ਬਣਾਉਣੀਆਂ ਸ਼ੁਰੂ ਕੀਤੀਆਂ ਜਿਹਨੂੰ ਅਗਲੇ 5-6 ਮਹੀਨੇ ਦੇ ਵਿੱਚ there will be rapid development ਹੈ ਨਾ। ਸੋ ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਮੈਂ ਤੁਹਾਡਾ ਧੰਨਵਾਦ ਵੀ ਕਰਦਾ, ਮੈਂ ਆਭਾਰੀ ਵੀ ਆ। ਆਓ ਹੁਣ ਆਪਾਂ ਜਿਹੜਾ ਥੋੜਾ ਜਿਹਾ ਆਪਣਾ ਜਿਹੜੀ ਇਹਨੂੰ ਆਪਾਂ, this is actually ਇਹ ਜਾਗ ਲਾਉਣ ਵਾਲੀ ਗੱਲ ਹੈ ਜੀ। ਆਪਾਂ ਨੂੰ ਲੋੜ ਹੈ ਇਸ ਮੈਸੇਜ ਨੂੰ ਘਰ ਲੈ ਕੇ ਜਾਈਏ, ਆਪਣੇ ਘਰ ਤੋਂ ਸ਼ੁਰੂ ਕਰੀਏ। ਔਰ ਮੈਂ ਘਰ ਦੇ ਵਿੱਚ ਆਪਣੀ ਕੰਪੋਸਟਿੰਗ ਕਰਦਾ, ਤੁਸੀਂ ਆ ਕੇ ਦੇਖ ਵੀ ਸਕਦੇ ਹੋ। ਆਪਣੀ ਮੈਂ ਕਿਚਨ ਗਾਰਡਨ ਦੇ ਵਿੱਚ, ਈਵਨ ਛੱਤ ਦੇ ਉੱਤੇ ਚੰਡੀਗੜ੍ਹ ਦੇ ਵਿੱਚ I grow my own vegetables, ਜਿਹੜੇ ਗਰੋ ਬੈਗਸ ਕਹਿੰਦੇ ਅੱਜ ਕੱਲ੍ਹ ਉਹਨਾਂ ਨੂੰ, ਉਹਦੇ ਵਿੱਚ ਨਾ ਜੀ, they are delicious, fresh. ਧਨੀਆ, ਪੁਦੀਨਾ, ਮਤਲਬ ਈਵਨ ਜਿਹੜਾ ਤੁਹਾਡਾ ਪਾਲਕ ਹੈ, ਉਸ ਵੇਲੇ ਕੱਟ ਕੇ ਲਿਆ ਕੇ ਬਣਾਈ ਦੀ ਆ, ਘੀਆ ਲਿਆ ਕੇ ਰਾਇਤਾ ਪਾਈ ਦਾ, ਉਹ ਛੱਤ ਦੇ ਉੱਤੇ ਲੱਗਿਆ ਹੋਇਆ ਸਾਰਾ ਕੁਛ ਛੱਤ ਤੇ ਵੀ ਹੋ ਜਾਂਦਾ, ਵਰਟੀਕਲ ਗਾਰਡਨਿੰਗ ਹੋ ਜਾਂਦੀ ਆ। ਸੋ ਇਹ ਵੀ ਆਪਾਂ ਇਦਾਂ ਦਾ ਉਪਰਾਲਾ ਵੀ ਕਰੀਏ ਕਿ ਆਪਾਂ ਜਿਹੜੀਆਂ ਪੱਤੇ ਵਾਲੀਆਂ ਚੀਜ਼ਾਂ ਬਾਜ਼ਾਰੋਂ ਖਰੀਦਣੀਆਂ ਨਹੀਂ ਉਹ ਆਰਾਮ ਨਾਲ ਜਿਹੜੇ ਗਰੋ ਬੈਗਸ ਦੇ ਵਿੱਚ, ਗਮਲਿਆਂ ਦੇ ਵਿੱਚ ਆਰਾਮ ਨਾਲ ਹੋ ਜਾਂਦੀਆਂ ਆ। ਜਿਹੜੇ ਤੁਹਾਡੇ ਪਲਾਸਟਿਕ ਦੇ ਵੱਡੇ ਵੱਡੇ ਡਰਮ ਆ ਨਾ, ਇਹ ਕੱਟ ਕੇ ਦੋ ਵੱਡੇ ਵੱਡੇ ਇਹਦੇ ਉਹ ਬਣ ਜਾਂਦੇ ਆ ਗਮਲੇ, ਉਹਦੇ ਚ ਸਾਰੀ ਪਾਲਕ ਪੂਲਕ ਇਨਫ ਹੋ ਜਾਂਦੀ ਆ ਉਹਦੇ ਚ। ਸੋ
We are distributing dustbins also, sir, free of cost to all the shopkeepers.
ਤੁਸੀਂ ਨਾ ਏਦਾਂ ਕਰੋ, ਇਹਨੂੰ ਡਿਸਟ੍ਰੀਬਿਊਟ ਕਰਨ ਦੀ ਬਜਾਏ ਤ੍ਰਿਪੜੀ ਵਾਲੇ ਆਏ ਹੋਏ ਸਾਡੇ ਪ੍ਰਧਾਨ ਵੀ ਆਏ ਆ, ਅੱਗੇ ਆਓ ਮਾੜਾ ਜਿਹਾ ਜੀ।
ਹਾਂ, ਨਾਸਰਾ ਸਾਹਿਬ ਆਏ।
ਤ੍ਰਿਪੜੀ ਵਾਲੇ ਨਾਸਰਾ ਸਾਹਿਬ ਆਓ, Chawla ਜੀ ਵੀ ਆ,
Kind of a pamphlet we are distributing.
ਨਾਸਰਾ ਸਾਹਿਬ ਆ, ਲਲਿਤ।
ਲਲਿਤ, ਸ਼ੰਕਰ ਜੀ, ਸ਼ੰਕਰ ਜੀ,
ਉਹ ਆ ਗਏ, ਆ ਗਏ। ਲਲਿਤ ਨਾਸਰਾ ਜੀ ਵੀ ਹੈ।
ਸ਼ੰਕਰ ਜੀ ਚਲੇ ਗਏ ਹੈਗੇ?
ਸ਼ੰਕਰ ਖੁਰਾਨਾ।
ਅੱਛਾ, ਆ ਜਾਓ, ਆ ਜਾਓ।
ਆਓ ਜੀ, ਕੀ ਹਾਲ ਹੈ ਜੀ?
ਲਓ ਜੀ ਤ੍ਰਿਪੜੀ ਵਾਲੇ, ਹੁਣ ਤੁਹਾਡੀ ਮਾਰਕੀਟ ਮਾਡਲ ਮਾਰਕੀਟ ਬਣਾਉਣੀ ਹੈ ਜੀ ਅਸੀਂ। ਤੁਸੀਂ ਇੱਥੋਂ ਸ਼ੁਰੂ ਕਰੋ ਜੀ, ਡਸਟਬਿਨ ਜਿਹੜੇ ਦੇਣੇ ਆ ਇੱਥੇ ਕੋਈ ਰੇੜੀ। ਅੱਛਾ, ਥੋੜਾ ਜਿਹਾ ਇਹਨੂੰ ਰੈਗੂਲੇਟ ਵੀ ਕਰੋ ਜੀ, ਠੀਕ ਹੈ ਜੀ।
ਲਓ, ਡਾਕਟਰ ਸਾਹਿਬ
ਹਾਂ, ਇਹ ਕਰ ਦਿਓ ਜੀ। ਇਹ ਤੁਹਾਡੇ ਇੱਕ ਸਿਸਟਮ ਬਣਾ ਦਿੰਦੇ ਹਾਂ ਤੁਹਾਨੂੰ। ਇਹ ਸਭ ਤੋਂ ਸਾਫ਼ ਮਾਰਕੀਟ ਹੋਵੇ ਜੀ, ਆਰਡਰਲੀ ਪਾਰਕਿੰਗ ਹੋਵੇ, ਤੇ ਤੁਹਾਡੇ ਪਾਰਕ ਤੇ ਪਾਰਕਿੰਗ ਮੈਨੂੰ ਜਗ੍ਹਾ ਦੱਸ ਦਿਓ, ਉੱਥੇ ਮੈਂ ਕ੍ਰੀਏਟ ਕਰ ਦਿੰਦਾ।
ਹਾਂਜੀ ਹਾਂਜੀ,
ਇੱਥੇ ਹੋ ਗਿਆ ਜੀ, ਇੱਥੇ ਵੱਡਾ ਖੂਹ ਬਣਨਾ ਜੀ, ਜਿਹੜਾ ਸਟਾਰਮ ਵਾਟਰ ਦਾ, ਤੁਹਾਡੇ ਮੀਂਹ ਦੇ ਪਾਣੀ ਦਾ। ਇੱਕ ਜਿਹੜਾ ਇਹਨਾਂ ਦਾ ਜਿੱਥੇ ਉਹ ਆਪਣਾ ਸਕੂਲ ਹੈਗਾ, ਉੱਥੇ ਉਹਦੇ ਪਾਰਕ ਦੇ ਵਿੱਚ ਵੱਡਾ ਖੂਹ ਬਣਨਾ।
ਉੱਥੇ ਪਾਰਕ
ਇਹ ਇਮੀਡੀਏਟਲੀ ਕੰਮ ਸ਼ੁਰੂ ਕਰਾਓ। ਆਪਣੇ ਕਮਿਸ਼ਨਰ ਸਾਹਿਬ, ਆਪਣਾ ਆਪੇ ਸੌਰਟ ਆਊਟ ਕਰਕੇ ਪੇਮੈਂਟ ਕਰੋ ਜੀ ਪੁਰਾਣਿਆਂ ਦੀ। ਉਸ ਵੇਲੇ ਠੀਕ ਹੈ, ਮੀਂਹ ਪੈ ਗਿਆ ਸੀ।
ਪੇਮੈਂਟ ਦਾ ਸਰ ਕਰ ਦਿੰਦੇ
ਇਹ ਹਫਤੇ ਸ਼ੁਰੂ ਕਰਾ ਦੋਗੇ?
ਉਹ ਮਹਾਰਾਜ, ਕੱਲ ਕਰਾ ਦਾਂਗੇ ਸਰ, ਇਹੋ ਜਿਹੀ ਕੋਈ ਗੱਲ ਨਹੀਂ। ਉਹ ਬੰਦਾ ਆਪਾਂ ਨੂੰ ਵੀ ਦਿੱਕਤ ਆਈ, ਪੈਸੇ ਹੈਗੇ, ਸਰ, ਕਰਾ ਦਾਂਗੇ।
ਕਰਾਓ, ਕਰਾਓ, ਹਫਤੇ ਸ਼ੁਰੂ ਕਰਾਓ, ਹਫਤੇ ਸ਼ੁਰੂ ਕਰਾਓ। ਔਰ ਆਪਣੇ ADC madam, ਆ ਥੋੜਾ ਜਿਹਾ ਇੱਥੇ ਨਾ ਆਪਣੇ ਪੁਲਿਸ ਤੋਂ ਕੌਣ ਆਇਆ ਜੀ?
ਜਿਹੜਾ ਸਰ ਸਕੂਲ
ਪੁਲਿਸ ਤੋਂ ਕੌਣ ਹੈ? SHO ਕੌਣ ਹੈ?
ਹੈਗੇ ਐਸਐਚਓ ਸਾਹਿਬ। ਇਹ ਵੀ ਬਹੁਤ ਵਧੀਆ ਲਾਇਆ ਜੀ ਸਫਾਈ।
SHO ਸਾਹਿਬ, ਆ ਸਾਰਾ ਜਨਵਰੀ ਦਾ ਮਹੀਨਾ ਤੁਸੀਂ ਸਾਰੇ ਦੁਕਾਨਦਾਰਾਂ ਨੂੰ ਵੀ ਆਪਣਾ ਵੀ ਪਾਰਕਿੰਗ ਆਪਣੇ ਇੱਕ ਵਾਰੀ ਸਵੇਰੇ ਗੇੜਾ ਮਾਰਨਾ ਮੰਡੀ ਆ ਮਾਰਕੀਟ ਚਮਕਾ ਦਿਓ ਉਹਨੂੰ, ਮਤਲਬ ਖੁੱਲੀ ਹੋਵੇ, ਵਿੱਚੋਂ ਦੋ ਗੱਡੀਆਂ ਆਰਾਮ ਨਾਲ ਲੰਘਣ, ਇੱਕ ਸਾਈਡ ਤੇ ਸਕੂਟਰ ਪਾਰਕਿੰਗ, ਇੱਕ ਸਾਈਡ ਤੇ ਕਾਰ ਪਾਰਕਿੰਗ, ਇਹਨਾਂ ਦੇ ਆਪਸ ਸਹਿਮਤੀ ਨਾਲ ਤੁਸੀਂ ਕਰਾ ਦਿਓ ਜੀ, ਠੀਕ ਹੈ?
ਕੋਈ ਨਹੀਂ ਸਰ, ਕਰ ਲਾਂਗੇ।
ਅਗਲੇ ਸਾਲ ਚੇਂਜ ਕਰ ਦਿਆ ਕਰਾਂਗੇ ਜੀ। ਦੂਜੇ ਕਾਰਾਂ ਇੱਧਰ ਹੋ ਗਈਆਂ, ਸਕੂਟਰ ਉੱਧਰ ਹੋ ਗਏ ਜੀ, ਠੀਕ ਹੈ? ਔਰ ਆਪਣੀ ਤੁਸੀਂ ਜਿਹੜੀ ਤੁਰ ਕੇ ਆਇਆ ਕਰੋ, ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ, ਠੀਕ ਹੈ?
Thank you ਜੀ, ਧੰਨਵਾਦ।
ਚਲੋ ਆਓ ਚੱਲੀਏ।
Thank you ਜੀ, thank you sir.
ਧੰਨਵਾਦ ਜੀ।
ਆਓ।
ਹੁਣ
ਨਹੀਂ ਨਹੀਂ ਸਰ, ਤੁਸੀਂ ਆਓ, ਤੁਹਾਡਾ ਕੰਮ ਹੈ।
ਮੇਅਰ ਸਾਹਿਬ ਤੋਂ ਚੁਕਾਵਾਂਗੇ ਜੀ, ਐ ਨਹੀਂ ਛੱਡਦੇ।
ਅੱਗੇ ਬਹੁਤ ਹੈ ਸਰ, ਡੰਪ ਹੀ ਡੰਪ ਹੈ ਸਰ।
ਕੱਲੀ ਕੱਲ
ਇਸ ਸਾਈਡ ਬਹੁਤ ਹੈ ਜੀ, ਅੱਗੇ।
ਅੱਗੇ ਰੋਡ ਆਓ ਸਰ, ਰੋਡ।
ਅੱਛਾ ਹੈਗਾ ਟਾਈਮ ਆਪੇ ਆ ਸਰ, ਕਰਨਾ ਸਾਫ਼ ਕਰਨ ਵਾਲਾ ਜੀ ਸਰ।
ਸਰ, ਹਾਲੇ ਤਾਂ ਉਹ ਦੇਖੋ ਸਰ, ਉਹ ਡੰਪ ਇੰਨੇ ਜ਼ਿਆਦਾ ਹੈਗੇ ਜੀ ਜਿਹੜੇ ਕਿ ਜੀ needs are JCBs kind of a lift.
ਅੱਛਾ,
ਲੋਕਾਂ ਨੇ ਸਰ ਡੰਪਿੰਗ ਗਰਾਊਂਡ ਬਣਾਇਆ, ਜਸਟ ਕਮ ਲੌਂਗ ਇੱਥੇ ਤੱਕ, ਇੱਥੋਂ ਸ਼ੁਰੂ ਹੋ ਜਾਂਦਾ ਸਰ ਡੰਪ।
ਓਕੇ ਓਕੇ।
ਤੁਹਾਨੂੰ ਪਤਾ ਚੱਲੇਗਾ ਕਿ ਸਰ ਸ਼ਹਿਰ ਬਿਲਕੁਲ ਹੀ ਨੇੜੇ ਤੇੜੇ ਵੀ ਨਹੀਂ ਸਰ ਸਫਾਈ ਦੇ।
ਉਹ ਆਪਣੇ ਨਾ ਜੀ ਲੋਕਾਂ ਦੇ ਵਿੱਚ ਉਹ ਬਹੁਤ ਆ, ਇਹਨੂੰ ਰੀਯੂਜ਼ ਕਰਦੇ ਹੋ ਨਾ?
ਸਰ ਹਾਂਜੀ ਸਰ, ਸਰ ਸਾਡੇ
ਰੀਯੂਜ਼ ਧੋ ਕੇ ਫੇਰ ਪਾਈਦਾ ਜੀ।
ਹਾਂ
ਜਿਹੜੇ ਡਸਟਬਿਨਸ ਵੀ ਹੈ, we are not buying the dustbins. ਅਸੀਂ ਜਿਹੜੇ ਡਰਮਸ ਹੈ, ਜਿਵੇਂ ਤੁਸੀਂ ਦੱਸਿਆ ਸਰ, ਜਿਹੜਾ 200 ਲੀਟਰ ਵਾਲਾ ਪਾਉਂਦਾ ਤੇ ਉਹਨੂੰ ਕੱਟ ਕੇ ਤੇ ਵੀ are using it, ਜਾਂ ਸਾਡੇ ਕੋਲ ਅਸੀਂ ਰੀਯੂਜ਼ ਕਰਦੇ ਹਾਂ ਸਰ।
ਹਾਂ ਹਾਂ, ਉਹ ਆਪਾਂ ਹਾਂ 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 ਕਰਦੇ ਕਰਦੇ ਹਾਂ।
ਅਸੀਂ ਉਹਨਾਂ ਨੂੰ ਪੁਰਾਣੇ ਵਾਲੇ ਡਰਮਸ ਲੈ ਕੇ ਉਹਨਾਂ ਨੂੰ ਅਸੀਂ ਪੇਂਟ ਕਰਕੇ ਸਰ
ਇਹ ਲੋਹੜੀ ਆ ਯਾਰ, ਲੋਹੜੀ ਕਰਕੇ ਮੈਂ
ਸਰ ਇਹ ਰੋਡ
ਇਹਦਾ ਨਾ ਇਸ ਤਰ੍ਹਾਂ ਕਰੋ, ਆਪਣੇ ਕਮਿਸ਼ਨਰ ਸਾਹਿਬ,
ਕਮਿਸ਼ਨਰ ਸਾਹਿਬ ਕਿੱਥੇ? ਉਹ ਆਰ ਪਿੱਛੇ।
ਚਲ ਅੱਗੇ ਇੱਕ ਮਿੰਟ
ਇਹਨਾਂ ਦੀ ਗਰੋਥ ਬੈਟਰ ਹੋ ਜਾਏਗੀ। ਪਰਲੇ ਪਾਸੇ ਸੋਕੇਜ ਪਿੱਟ ਬਣਾ ਦਿਓ, ਇੱਥੇ ਉਹ ਬਣਾ ਕੇ ਨਾ ਜਿਹੜਾ ਤੁਹਾਡਾ ਪਾਣੀ ਉਹਦੇ ਚ ਪਾ ਦਿਓ, ਇੱਥੇ ਉਹ ਟਰੈਪ ਜਿਹਾ ਬਣਾ ਦਿਓ।
ਟਿੱਪਰ ਦੇ ਕੇ ਪਾਣੀ ਉਹਨੂੰ ਕਰ ਦਈਏ। ਨਹੀਂ ਸਰ, ਲੀਕੇਜ ਹੀ ਰੁਕ ਜੇਗੀ ਤੇ ਲੀਕੇਜ ਤਾਂ ਥੱਲੇ।
ਨਹੀਂ, ਉਹ ਤਾਂ ਰੋਕੇ ਰੋਕੋ, ਬਰਸਾਤ 'ਚ ਵੀ ਕੰਮ ਆਏਗਾ ਤੁਹਾਡੇ ਉਹ ਨਾ। ਇੱਥੇ ਖੂਹ ਬਣਾ ਦਿਓ ਇੱਕ ਜੇ ਇੱਥੇ ਹੁਣ ਜਗ੍ਹਾ ਹੈਗੀ, ਬਾਅਦ ਚ ਕਿਹਨੇ ਬਣਾਉਣ ਦੇਣਾ ਤੁਹਾਨੂੰ? ਉਹ ਪਰਲੇ ਪਾਸੇ ਕੱਚੀ ਜਗ੍ਹਾ ਪਈ ਹੈ ਨਾ ਜੀ, ਇੱਕ ਤਾਂ ਉਹਨੂੰ ਨੀਵੀਂ ਕਰ ਦਿਓ ਇਸ ਤੋਂ ਕੱਚੀ ਜਗ੍ਹਾ ਨੂੰ ਜੀ। ਵੈਸੇ ਪਾਣੀ ਉੱਥੇ ਜਾਵੇ, ਦਰਖਤਾਂ ਨੂੰ ਜਾਵੇ, ਪਾਣੀ ਖੜੇ ਉੱਥੇ ਜਾ ਕੇ, ਆਹ ਸੜਕ ਨਾਲੋਂ ਨੀਵਾਂ ਹੋਣਾ
ਪਾਣੀ ਉਧਰ
ਹਾਂ, ਵੈਸੇ ਕਈ ਥਾਂ ਤੇ ਬੈਰੀਅਰ ਹੀ ਬਣ ਰਿਹਾ ਜਿਹੜਾ ਪਬਲਿਕ ਯੂਜ਼ 'ਚ ਆ ਨਹੀਂ ਰਿਹਾ।
ਚਾਹੀਦਾ।
ਤੁਹਾਡੀ ਗੱਲ ਠੀਕ ਹੈ।
ਸਰ, ਅੱਗੇ ਦਿਖਾਈਏ ਜਰਾ, ਮੇਨ ਜਿੱਥੋਂ ਸ਼ੁਰੂ ਹੁੰਦਾ ਸਰ।
ਹਾਂ, ਉਹ ਪਾਣੀ ਜਿਹੜਾ ਜਾ ਕੇ ਜੇ ਉੱਥੇ ਇਹਦੇ ਵਿੱਚ ਜਾਣ ਦੀ ਬਜਾਏ ਇੱਥੇ ਖੜਾ ਰਹੇ, ਦਰਖਤਾਂ ਨੂੰ ਫਾਇਦਾ ਹੋਏਗਾ ਉਹਦੇ ਜੀ, ਮਤਲਬ ਠੀਕ ਹੈ।
ਇੱਥੇ ਪਲਾਂਟ ਇੱਥੇ ਡੈਂਸ
ਪ੍ਰੈਕਟੀਕਲੀ ਤਾਂ ਠੀਕ ਹੈ ਸਰ, ਤੁਸੀਂ ਬਿਲਕੁਲ ਠੀਕ ਹੈ। ਇਹ ਜਿਹੜਾ ਨਵੇਂ ਮੈਥਡ ਬਹੁਤੇ ਕਾਮਯਾਬ ਹੈ ਨਹੀਂ, ਗਲੀ ਸਾਫ
ਨਹੀਂ, ਇਹਨੂੰ ਨੀਵਾਂ ਕਰ ਦਿਓ। ਜ਼ਮੀਨ ਨੂੰ ਤਾਂ ਪਾਣੀ ਚਾਹੀਦਾ ਜੀ।
ਚਾਹੀਦਾ।
ਅੱਛਾ, ਪੱਤੇ ਗਿਰਦੇ ਆ ਸਾਰੇ, ਖਾਦ ਬਣੇਗੀ ਇੱਥੇ ਨਾ। ਇਹਨੂੰ ਡੈਂਸ ਪਲਾਂਟੇਸ਼ਨ ਕਰੋ ਇੱਥੇ, ਮਤਲਬ ਵੈਰਾਈਟੀ ਆਫ ਪਲਾਂਟਸ ਜਿਹੜੇ।
ਇਹ ਪ੍ਰਾਪਰਟੀ ਕਿਹੜੀ ਹੈ ਪਿੱਛੇ?
ਇਹ ਪ੍ਰੈਸ ਵਾਲਿਆਂ ਦੀ ਹੈ ਜੀ।
ਅੱਛਾ, ਸਰਕਾਰੀ ਹੈ ਨਾ, ਕੋਈ ਗੱਲ ਨਹੀਂ।
ਹਾਂ, ਇਹਨੂੰ ਆਪਾਂ ਉਹ ਕਰਨਾ, ਇੱਥੇ ਪਾਰਕ ਬਣਾਉਣਾ ਹੈ ਰੇੜੀ।
ਇਹ ਜਿਹੜੇ ਗੋਡਾਊਨ ਹੈਗੇ, ਉਹਦੇ ਨਾਲ ਨਾਲ ਸੜਕ ਦੇ ਉੱਤੇ 1.5-1.5 ਫੁੱਟ ਪਾਣੀ ਹੁੰਦਾ ਜੀ। ਇੱਥੇ 5-6 ਖੂਹ ਚਾਹੀਦੇ ਇੱਥੇ ਜੀ ਮਤਲਬ, ਠੀਕ ਹੈ।
ਪਾਸ ਕਰ।
ਮੇਅਰ ਸਾਹਿਬ, ਛੱਡ ਦਿਓ, ਬਖਸ਼ ਦਿਓ ਉਹਨੂੰ, ਕੋਈ ਗੱਲ ਨਹੀਂ।
ਉਹ ਭਾਜੀ ਕੰਮ ਤਾਂ ਕਰੇ, ਪੇਮੈਂਟ ਤਾਂ ਲੈ ਕੇ 10 ਆਪਾਂ ਹੋਰ ਤੋਂ ਕਰਾਉਣਾ ਸਰ।
ਉਹ ਤੁਸੀਂ ਉਹਨੂੰ ਛੱਡੋ ਜੀ, ਕਿਸੇ ਨਵੇਂ ਤੋਂ ਕਰਾ ਲਓ, ਕਿਸੇ ਹੋਰ ਤੋਂ ਕਰਾ ਲਓ।
ਨਹੀਂ ਸਰ, ਉਹ ਟੈਂਡਰ ਲੱਗਦੇ ਫਿਰ ਟਾਈਮ ਲੱਗ ਜਾਣਾ ਜੀ, ਉਸੇ ਤੋਂ ਕਰਾ ਲਓ ਜਾਂ ਕਿਸੇ ਹੋਰ ਤੋਂ ਕਰਾ ਲਓ।
ਸਰ, ਹੁਣ ਜਿਹੜਾ ਵੀ ਇੱਥੋਂ ਸਫਾਈਆਂ ਹੁੰਦੀਆਂ ਜੀ
ਚਲੋ ਮੇਅਰ ਸਾਹਿਬ, ਮੀਟਿੰਗ ਕਰਾਓ ਤੁਸੀਂ, ਮੇਰੀ ਮੀਟਿੰਗ ਕਰਾਓ ਜੀ ਉਹਨਾਂ ਦੇ ਨਾਲ।
ਨਹੀਂ ਸਰ, ਦੇਖੋ ਗੱਲ,
ਮੇਅਰ ਸਾਹਿਬ ਨੂੰ ਵਿੱਚ ਬਿਠਾਉਂਦੇ ਹਾਂ, ਉਹਨੂੰ ਝਾੜ ਝੂੜ ਕੇ ਆਪਾਂ ਕੰਮ ਕਰਾਈਏ ਜੀ ਆਪਾਂ।
ਨਹੀਂ, ਉਹ ਹੈ ਤਾਂ ਬੰਦਾ ਹਰਾਮੀ ਹੈ।
ਸਰ, ਇੱਥੋਂ ਸਰ ਸ਼ੁਰੂ ਹੁੰਦਾ ਜੀ ਇਹ ਸਰ,
3 ਕਰੋੜ ਦਾ ਘਪਲਾ ਹੈ ਜੀ।
ਉਹਨੂੰ ਦਿੱਤਾ ਕਿਉਂ ਫਿਰ?
ਐਂਡ ਤੱਕ ਡੰਪਸ ਹੈ ਸਰ।
ਹਾਂਜੀ,
ਇਹ ਇਸ ਤਰ੍ਹਾਂ ਦੇ ਇਸ ਤੋਂ ਵੱਡੇ ਵੱਡੇ ਡੰਪ ਸਰ ਐਂਡ ਤੱਕ ਹੈ ਜੀ।
ਦਿੱਤਾ ਨਹੀਂ, ਪਹਿਲਾਂ ਹਰਕਿਰਨ ਦੇ ਗਏ।
ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇੱਥੋਂ ਸਫਾਈ ਕਰਕੇ ਆਪਾਂ ਇੱਥੇ ਸੁੱਟੀ ਜਾਂਦੇ ਹਾਂ
ਸਰ, ਦੂਸਰੀ ਜਿਹੜੀ ਇੱਥੇ ਸਮੱਸਿਆ ਹੈ ਜੀ, ਫਰੰਟ ਦੇ ਵਿੱਚ ਇਨਕਰੋਚਮੈਂਟ ਦੀ ਹੈ ਜੀ। ਇੰਨੀ ਟ੍ਰੈਫਿਕ ਹੁੰਦੀ ਹੈ ਇਲੀਗਲ ਔਰ ਜਿਹਦੇ ਕਰਕੇ ਕਲੋਨੀ ਵਾਲੇ ਅਸੀਂ ਪਿਛਲੇ 15 ਸਾਲ ਤੋਂ ਪਰੇਸ਼ਾਨ ਆ।
ਹਾਂ, ਨਹੀਂ, ਤੁਸੀਂ ਦੇਖੋ ਦੇਖੋ, ਮੇਰੀ ਗੱਲ ਸੁਣੋ, ਤੁਸੀਂ ਡੀਐਲਐਫ ਕਾਲੋਨੀ ਜਿਹੜੀ ਪਿਛਲੀਆਂ ਕਾਲੋਨੀਜ਼ ਹੈਗੀਆਂ, ਤੁਸੀਂ ਇੱਕ ਬਣਾਓ, ਤੁਹਾਡੀ ਸੜਕ ਵੀ ਠੀਕ ਕਰਕੇ ਦਿੰਦੇ ਆ।
ਡੀਐਲਐਫ ਦੇ ਆ ਜੀ ਅਸੀਂ ਰਹਿਣ ਵਾਲੇ।
ਬਾਰਿਸ਼
ਨਹੀਂ ਸਰ, ਫਰੰਟ ਤੋਂ ਸਾਨੂੰ ਇਸ਼ੂ ਹੈ ਜੀ ਬਹੁਤ ਤਕੜਾ ਜੀ।
ਦੇ ਦੇਖੋ, ਇਹ ਸੜਕ ਤਾਂ ਰਹੇਗੀ, ਉਹਨੂੰ ਤਾਂ ਆਪਾਂ ਬੰਦ ਨਹੀਂ ਕਰ ਸਕਦੇ ਨਾ।
ਤੁਸੀਂ ਮੂਹਰੇ ਆ।
ਨਹੀਂ, ਸੜਕ ਬੰਦ ਨਹੀਂ ਮੈਂ ਕਰ ਰਿਹਾ ਸਰ, ਉੱਥੇ ਇਲੀਗਲ ਇਨਕਰੋਚਮੈਂਟ ਹੈ, ਵਾਹੀਕਲ ਖੜਦੇ ਹੈ।
ਹਾਂ, ਉਹ ਕਰਦੇ ਆ, ਉਹਨੂੰ ਰੈਗੂਲੇਟ ਕਰਦੇ ਆ ਜੀ ਇਨਕਰੀਜ਼ ਨੂੰ। ਉਹ ਤਾਂ ਜਿਵੇਂ ਥਾਪਰ ਦੇ ਬਾਹਰ ਵੀ ਹੈ ਨਾ ਜੀ, ਉਹ ਤਾਂ ਹੁਣ ਕਰਨਾ ਪਏਗਾ ਉਹਨੂੰ ਤਾਂ। ਫੁੱਟਪਾਥ ਨੂੰ ਇਹਦੇ ਤੇ ਨਾ 2 ਫੁੱਟ ਪਾਣੀ ਖੜ ਜਾਏ, ਫੁੱਟਪਾਥ ਬਣਾ ਦਿਓ ਜਿਹੜਾ ਬਣਾਉਣਾ ਲਾਈਟ ਇੱਥੋਂ।
ਨਹੀਂ, ਡਾਊਨ ਬਣਾਵਾਂਗੇ ਸਰ, ਅਪ ਦਾ ਫਾਇਦਾ ਨਹੀਂ, ਆਪਣੇ ਅਬਸਟਰਕਸ਼ਨ ਕਰਨੀ।
ਸਰ। ਅਸੀਂ ਫੁੱਟਪਾਥ ਤੇ ਲੋਡ ਪੈ
ਹਾਂ, ਉਹ
ਲੈਵਲ ਡਾਊਨ ਨੂੰ ਚਾਹੀਦਾ ਜੀ, ਟਿੱਪਰ ਇੱਧਰ ਨੂੰ ਚਾਹੀਦਾ।
ਨਹੀਂ, ਮੈਂ ਤਾਂ ਨਹੀਂ ਡਾਊਨ ਕਹਿ ਰਿਹਾ ਮੈਂ, ਡਾਊਨ ਕਰੋ ਉਹਨੂੰ।
ਜੋਤੀ ਜੀ ਇੱਥੇ ਖੜੇ ਸੀਗੇ। ਹਾਂ, ਡਾਊਨ ਹੀ ਕਰਾਂਗੇ ਸਰ, ਡਾਊਨ ਹੀ ਕਰਾਂਗੇ ਉਹਦਾ ਕੋਈ ਨਹੀਂ।
ਹਾਂ, ਇਹਨੂੰ ਖਾਸ
ਤੇ ਇਸ ਤਰ੍ਹਾਂ ਕੋਈ ਰੇਹੜੀ ਲਾ ਲਈ ਕਿਸੇ ਨੇ, ਕੁਛ ਕਰ ਲਿਆ, ਇਹ ਕੰਮ ਚੱਲੀ ਆ।
ਹਾਂ ਹਾਂ, ਉੱਥੇ ਮਤਲਬ ਇੰਨਾ ਪਾਣੀ ਖੜ ਜਾਏਗਾ, ਉੱਥੋਂ ਬੰਦਾ ਵੈਸੇ ਹੀ ਬਰਸਾਤ ਮਤਲਬ ਉਹਨੂੰ ਪਤਾ ਹੋਵੇ ਇੱਥੇ ਮੈਂ।
ਨਰਾਇਣ, ਆਹ ਵੇਖ, ਮੰਤਰੀ ਸਾਹਿਬ ਦੀ ਆਈਡੀਆ ਬਹੁਤ ਵਧੀਆ ਯਾਰ। ਦੇਖੋ, ਜਿਹੜਾ ਪੋਲੀਟੀਕਲ ਬੰਦਾ ਹੁੰਦਾ ਨਾ, ਉਹਦਾ ਪ੍ਰੈਕਟੀਕਲ ਐਕਸਪੀਰੀਅੰਸ ਜ਼ਿਆਦਾ ਹੁੰਦਾ।
ਸਰ ਆ ਜਾਓ ਸਰ, ਇੱਕ ਥੋੜਾ ਜਿਹਾ ਅੱਗੇ ਜ਼ਿਆਦਾ ਦਿਖਾ ਦਈਏ ਜੀ। ਸਰ, ਲੋਕਾਂ ਨੇ ਆਪਣੇ ਮੈਟਰੇਸ ਸੁੱਟੇ ਹੋਏ ਆ ਜੀ ਇੱਥੇ, ਡੰਪਿੰਗ ਗਰਾਊਂਡ ਬਣਾਇਆ ਸਰ।
ਆਹੋ, ਉਹ ਮੈਂ ਕਿਹਾ,
ਮੇਜਰ ਰੋਡ ਜਿੰਨਾ ਸਦਰ ਆਪਣਾ ਨਦਰਨ ਬਾਈਪਾਸ ਚਲੇ ਜਾਓ ਜੀ, ਨਦਰਨ ਬਾਈਪਾਸ ਸਰ ਚਲੇ ਜਾਓ ਜੀ।
ਉਹ ਮੇਰੇ ਘਰ ਦੇ ਸਾਹਮਣੇ ਜਿੱਥੇ ਖਾਲੀ ਪਲਾਟ ਆ ਉੱਥੇ ਹੀ ਹੁੰਦਾ ਸੀ। ਮੈਨੂੰ ਪਤਾ ਉਹ
ਆਪਣੀ ਜਿਹੜੀ ਨਦੀ ਤੁਸੀਂ ਪੁਆਇੰਟ ਆਊਟ ਕੀਤੀ ਹੈ ਸਰ, ਨਦੀ ਸਰ, ਸਾਰੇ ਡੰਪਿੰਗ ਹੈ ਸਰ।
ਹਾਂ, ਸੌਰੀ
ਇੱਕ ਅੱਧਾ ਤੁਸੀਂ ਉਹ।
ਆ ਲਿਆ
ਸਰ, ਜੇਸੀਬੀ ਦੇ ਨਾਲ ਚੱਕਣ ਵਾਲਾ ਸਰ।
ਆ ਤਾਂ ਜੇ ਬੋਰੀ ਹੈ, ਬੋਰੀ ਤਾਂ ਉਹ ਚੱਕਣੀ ਪੈਣੀ ਹੈ ਜੀ। ਏਦਾਂ ਅਸੀਂ ਐਨਵਾਇਰਮੈਂਟ ਪਾਰਕ ਚ ਆਹੀ ਕੁਛ ਸੀਗਾ ਜੀ।
ਹਾਂਜੀ।
ਆ ਲਓ। ਹਾਂ, ਅੱਛਾ, ਕੰਚ ਵੀ ਹੈ ਜੀ, ਧਿਆਨ ਨਾਲ ਦੇਖ ਕੇ ਜਰਾ, ਕੰਚ ਵੀ ਹੋਏਗਾ ਜੀ ਇਹਦੇ ਚ। ਇਹ ਐਨਵਾਇਰਮੈਂਟ ਪਾਰਕ ਦਾ ਸੇਮ ਸੀਗਾ ਜੀ ਸੀਨ। ਅਸੀਂ ਨਾ
ਕਰਕੇ ਸਰ ਇਹ ਖਾਦ ਵੀ ਨਹੀਂ ਬਣਦੀ ਜੀ, ਕੰਪੋਸਟਿੰਗ ਵੀ ਨਹੀਂ ਹੁੰਦੀ ਜੀ।
ਨਾ ਨਾ ਨਹੀਂ, ਕੰਪੋਸਟਿੰਗ ਨਹੀਂ ਹੋ ਸਕਦੀ ਇਹਦੇ।
ਹਾਂ, ਇਹ ਮਿਕਸ ਗਾਰਬੇਜ is more, ਅੱਛਾ ਸਮੈਲ ਵੀ ਆਉਂਦੀ ਹੈ ਤੇ ਡਰਟੀ ਵੀ ਸਭ ਤੋਂ ਜ਼ਿਆਦਾ ਹੈਗਾ।
ਆਪਾਂ ਅੱਗੇ ਤੋਂ ਤਾਂ ਕਰੀਏ ਨਾ ਜੀ, ਅੱਗੇ ਤੋਂ ਤਾਂ ਚੇਂਜ ਕਰੀਏ ਨਾ ਆਪਾਂ।
ਹਾਂ, ਮੇਅਰ ਸਾਹਿਬ, ਮੇਅਰ ਸਾਹਿਬ, ਤੁਸੀਂ ਕਿਹਨੂੰ ਕਹਿ ਰਹੇ ਹੋ? ਇਹ ਕਿਹਦਾ ਕੰਮ ਹੈ ਇਹ, ਮੇਰਾ ਕਿ ਤੁਹਾਡਾ? ਕਰੋ, ਪਲਾਨ ਕਰੋ ਨਾ। ਜਿਵੇਂ ਤੁਹਾਡਾ ਬੱਸ ਸਟੈਂਡ ਦੇ ਸਾਹਮਣੇ ਆ। ਆ ਲਓ, ਆ ਜਾਓ, ਆ ਜਾਓ, ਆਓ ਆਓ ਜੀ। ਭੁਪਿੰਦਰ ਸਿੰਘ ਜੀ, ਕਰੋ ਸੇਵਾ। ਪੁਲਿਸ ਦੀ ਪਛਾਣ ਕਰੋ, ਇੱਕ ਫੈਮਿਲੀ ਨੂੰ ਇੱਕ ਰੇਹੜੀ ਮਿਲੇਗੀ ਜੀ, ਠੀਕ ਹੈ ਜੀ। ਉਹਨਾਂ ਨੂੰ ਜਿਵੇਂ ਆਹ ਜਗ੍ਹਾ ਹੈਗੀ ਆ ਤੁਹਾਡੀ, ਬੰਨੇ ਦੇ ਉੱਤੇ ਆ, ਨਵੇਂ ਬੱਸ ਸਟੈਂਡ ਦੇ ਸਾਹਮਣੇ ਆ, ਠੀਕ ਹੈ ਜੀ। ਉਹ ਨਵੇਂ ਬੱਸ ਸਟੈਂਡ ਦੇ ਸਾਹਮਣੇ ਆ, ਉੱਥੇ ਜਿਹੜਾ ਉਹਨੂੰ ਪਿੱਛੇ ਲੈ ਜਾਓ ਚੱਕ ਕੇ ਉਹਨੂੰ, ਮੰਨ ਲਓ ਜਿੱਥੇ ਉਹਦੇ ਬੜਾ ਕਲੀਅਰ ਡਿਮਾਰਕੇਸ਼ਨ ਆ ਉਹਦੀ, ਮੰਨ ਲਓ ਜਿੱਥੇ ਤੱਕ ਉਹ ਸੀਆਰਪੀਐਫ ਵਾਲਾ ਆਪਣਾ ਹੈਗਾ ਨਾ ਜਿਹੜਾ ਸਿਕਿਉਰਿਟੀ ਫੋਰਸਸ ਦਾ, ਉਹ ਲਾਈਨ ਲੈ ਕੇ ਉੱਥੇ ਮਤਲਬ ਰੇਹੜੀ ਪਾਰਕ ਉੱਥੇ ਬਣਾ ਦਿਓ। ਬਾਕੀ ਉੱਥੇ ਜਿਹੜਾ ਹੈਗਾ ਨਾ ਤੁਹਾਡੇ ਅਰਬਨ ਅਸਟੇਟ, ਉੱਥੇ ਹਰ ਥਾਂ ਤੇ ਰੇਹੜੀ ਨਹੀਂ ਖੜੀ ਹੋਏਗੀ ਜੀ। ਮਤਲਬ there will be designated area, ਮਤਲਬ ਜਿਵੇਂ ਥਾਪਰ ਦੇ ਬਾਹਰ ਹੈ, ਉਹਨੂੰ ਵੀ ਰੀਕ੍ਰੀਏਟ ਕਰਕੇ ਇੱਕ ਜਗ੍ਹਾ ਤੇ ਕਰ ਦਿਓ, ਇੱਕ ਵਾਰੀ ਕਰ ਦਿਓ ਉਹਨਾਂ ਨੂੰ। ਪਾਸੀ ਰੋਡ ਤੇ ਹਰ ਥਾਂ ਤੇ ਆਪਣੇ ਨਾ ਜਿਵੇਂ ਇੱਕ ਇੱਕ ਪਰਿਵਾਰ ਦੀਆਂ 6-6 ਰੇਹੜੀਆਂ ਜੀ, ਅੱਗੇ ਲੋਕਾਂ ਨੇ ਉਹਨੂੰ ਬਿਜ਼ਨਸ ਬਣਾਉਣਾ।
ਨਾ ਉਹ ਗਾਂ ਦੇ ਗਾਂ ਖਾਨਦਾਨ ਵੱਧ ਗਿਆ।
ਹਾਂ, ਉਹਨੂੰ ਕਹੋ ਵੀ ਇਹਦੇ 'ਚ ਅੱਗੇ ਸਬ ਲੈਟਿੰਗ ਇਹ ਉਹ ਅਲਾਉਡ ਨਹੀਂ ਕਰਨੀ ਆਪਾਂ। ਜਿਹੜਾ ਜਿਹੜਾ ਪਰਿਵਾਰ ਰੋਜ਼ੀ ਰੋਟੀ ਕਮਾਉਂਦਾ, ਉਹਦੀ ਰੋਜ਼ੀ ਰੋਟੀ ਬੰਦ ਨਹੀਂ ਕਰਾਉਣੀ ਆਪਾਂ।
ਨਹੀਂ, ਠੀਕ ਕਹਿ ਰਹੇ ਡਾਕਟਰ ਸਾਹਿਬ, ਠੀਕ ਕਹਿ ਰਹੇ।
ਤੇ ਡੇਅਰੀਆਂ ਜਿਹੜੀਆਂ ਹੈਗੀਆਂ, ਇਹਨਾਂ ਨੂੰ ਨੋਟਿਸ ਕਰਤਾ?
ਹਾਂ, ਕਰਤਾ ਜੀ, ਕਨੈਕਸ਼ਨ ਵੀ ਕਰਤੇ।
ਨਹੀਂ, ਚਾਰ ਤੇ ਮੈਂ ਤੋੜਤੇ ਸਰ, ਮੈਂ ਰੁਕ ਗਿਆ ਸੀ, ਹੁਣ ਮੈਂ ਅਗਲੇ ਹਫ਼ਤੇ ਫਿਰ ਚੱਕ ਦੇਣੇ।
ਨਹੀਂ, ਕਰੋ ਜੀ, ਕਰੋ, ਸਾਰਾ ਕੁਝ ਕਰ ਦਿਓ।
ਤੇ
ਬਾਹਰ
ਹਾਂ, ਨਹੀਂ, ਤੁਹਾਡਾ
ਉਹਦੇ 'ਚ ਦੋ
ਸੀਵਰੇਜ ਵੀ ਆਉਣਾ ਬੰਦ ਕਰ ਦਿਓ।
ਸਹਿਯੋਗ ਹੈ ਜੀ।
ਗਊਸ਼ਾਲਾ ਜੀ ਸ਼ਹਿਰ 'ਚ, ਦੋ ਗਊਸ਼ਾਲਾ ਸ਼ਹਿਰ 'ਚ, ਉਹ ਵੀ ਮੈਂ ਕੱਢਣੀ ਹੈ, ਇਨਕਲੂਡਿੰਗ ਮੰਦਰ।
ਹੈ ਜੀ, ਉਹਨੂੰ ਅਜੇ ਬਾਅਦ 'ਚ ਹੱਥ ਪਾਈਓ, ਪਹਿਲਾਂ ਡੇਅਰੀਆਂ ਕੱਢੋ।
ਨਹੀਂ ਸਰ, ਉਹ ਨਾਲ ਹੀ ਜਾਣਗੇ ਜੀ, ਮੱਝ ਦੇ ਨਾਲ ਕੱਟਾ ਤੇ ਜਾਊਗਾ ਹੀ।
ਚਲੋ ਇਹ ਦੇਖ ਲਿਓ ਗੋਗੀ ਜੀ ਫਿਰ।
ਨਹੀਂ, ਤੁਹਾਡਾ ਸਹਿਯੋਗ ਹੈ ਜੀ ਵੈਸੇ ਬਿਲਕੁਲ।
ਬਸ ਠੀਕ।
ਡੈਰੀ ਵਾਲਾ ਠੀਕ ਚੱਲ ਰਿਹਾ ਬਿਲਕੁਲ ਡਾਕਟਰ ਸਾਹਿਬ।
ਹਾਂ, ਉਹਨਾਂ ਨੂੰ ਕਿੱਥੇ ਸ਼ਿਫਟ ਕਰੋਗੇ?
ਤੁਹਾਡੇ
ਗਊਸ਼ਾਲਾ ਨੂੰ ਜਗ੍ਹਾ ਦੇ ਦਿਓ ਕਿਤੇ।
ਨਹੀਂ, ਗਊ ਹੈਗੀ ਆ ਸਰ ਉਹਨਾਂ
ਉੱਥੇ ਜਗ੍ਹਾ ਹੈਗੀ ਸਰ, ਉੱਥੇ ਗਊਸ਼ਾਲਾ ਜਗ੍ਹਾ ਹੈਗੀ,
ਬਸ ਠੀਕ ਹੈ ਫਿਰ, ਠੀਕ ਹੈ।
ਉਹ ਤੇ ਉਹੀ ਬੈਠੇ ਆਪਣੇ ਕੋਲੇ
ਡੈਰੀ ਫਾਰਮ ਦੀ ਜਗ੍ਹਾ ਵੀ ਹੈਗੀ।
ਉਹ ਬੈਠੇ ਤਾਂ ਇਕਨੋਮਿਕ ਰੀਜ਼ਨ ਕਰਕੇ ਆ।
ਕਲੀਅਰੈਂਸ ਲੈ ਲਈ ਸਰ ਮੈਂ
ਹਾਂ, ਥੋੜੇ ਡਿਫਰੈਂਟ ਰੀਜ਼ਨ ਬੈਠੇ ਆ।
ਪੋਲੀਟੀਕਲ।
ਬਹੁਤ ਵੱਡੀ ਸਟ੍ਰੈਚ ਹੈ ਜੀ ਤੁਹਾਡੇ ਕੋਲ ਇਹ।
ਨਹੀਂ ਸਰ, ਧਿਆਨ ਚ ਆ ਗਿਆ।
ਹਾਂ,
ਇਹਨੂੰ ਕਰਾਓ ਜੀ ਯਾਰ,
ਇਹਨੂੰ ਗ੍ਰੀਨ ਕਰ ਦਿੰਦੇ ਸਰ, ਲੈਵਲ ਕਰ
ਗ੍ਰੀਨ ਕਰ ਦਿਓ ਜੀ।
ਇਹਨੂੰ ਆਪਣਾ ਚੀਫ ਸੈਂਟਰੀ ਇੰਸਪੈਕਟਰ ਹੈਗਾ ਉਰੇ, ਉਰੇ ਜਗ੍ਹਾ ਗ੍ਰੀਨ ਬੈਲਟ ਬਣਾ ਦਿਓ, ਜ਼ਿਆਦਾ
ਨਹੀਂ, ਉਹ
ਨਹੀਂ, ਇਹਦੇ ਚ ਨਾ ਉਹਦੇ ਜਿਵੇਂ ਉੱਥੇ ਸਾਡੇ,
ਵਧੀਆ।
ਪਹਿਲਾਂ ਨੀਵਾਂ ਕਰਕੇ ਲੈਵਲ ਕਰਦੇ,
ਨਹੀਂ, ਨੀਵਾਂ ਕਰਕੇ, ਜਿਵੇਂ ਸਾਡੇ ਐਨਵਾਇਰਮੈਂਟ ਪਾਰਕ ਚ ਚੈਨਲ ਫੈਂਸਿੰਗ ਨਹੀਂ ਲੱਗੀ ਹੋਈ, ਚਾਹੇ ਛੋਟੀ ਲਵਾਓ, ਵੱਡੀ ਲਵਾਉਣ ਦੀ ਲੋੜ ਨਹੀਂ, ਉੱਚੀ ਲਵਾਉਣ ਦੀ ਲੋੜ ਨਹੀਂ, ਨੀਚੇ ਲਵਾਓ ਉਹਨੂੰ ਤੇ ਉਹਦੇ ਸਾਰਾ ਥਿਕ ਪਲਾਂਟੇਸ਼ਨ ਕਰ ਦਿਓ, ਨੀਵਾਂ ਕਰ ਦਿਓ ਇੱਕ ਵਾਰੀ ਸਾਰਾ।
ਸਰ, ਇਹ ਸਾਹਮਣੇ ਕਾਰ, ਇਹ ਜਿਹੜੀ ਸਾਰੀ ਮਾਰਕੀਟ ਹੈ, ਇਹਨਾਂ ਦੀਆਂ ਕਾਰਾਂ ਮਤਲਬ ਇੱਥੇ ਖੜਦੀਆਂ ਨੇ ਤੇ
ਇਹੀ ਲਾਉਂਦੇ ਨੇ ਇੱਥੇ ਬੇਸਿਕਲੀ।
ਕੋਈ ਨਹੀਂ, ਕਾਰਾਂ ਬੀਬਾ ਜੀ, ਕਾਰਾਂ ਤਾਂ ਖੜੀਆਂ ਕਰਨਗੀਆਂ।
ਕਾਰਾਂ ਦੇ ਇਹਦੇ ਕਾਰਾਂ ਤੇ ਇਹਦੇ ਫਰਕ ਹੈ।
ਕੱਚੀ ਤੇ ਲਾਉਣ, ਕੱਚੇ ਤੇ ਲਾਉਣ,
ਕੱਚੇ ਤੇ ਲਾਣ।
ਕਾਰਾਂ ਤਾਂ ਫਿਰ ਉਹ ਨਹੀਂ ਤਾਂ ਸੜਕ ਤੇ ਚੜਦੀਆਂ ਸਾਰੀਆਂ, ਉਹਨਾਂ ਲਈ ਵੀ ਧਿਆਨ ਰੱਖਣਾ ਪੈਣਾ ਆਪਾਂ ਨੂੰ।
ਉਹ ਨਹੀਂ, ਕਰ ਦਿੰਦੇ ਆ ਆਪਾਂ।
ਹਾਂਜੀ।
ਬਹੁਤ ਬਹੁਤ ਚੌੜੀ ਸੜਕ ਹੈ, ਬਹੁਤ ਚੌੜੀ ਸੜਕ ਹੈ।
ਕੋਈ ਗੱਲ ਨਹੀਂ, ਸੋਚ ਰਹੇ ਨੇ ਸਾਰਾ ਕੁਝ।
ਇੱਧਰ ਆਪਾਂ ਇੱਕ ਲਾਈਨ, ਇੱਕ ਸਿੰਗਲ ਰੋ ਪਾਰਕਿੰਗ ਦੀ ਦੇ ਸਕਦੇ ਹਾਂ, ਕੋਈ ਗੱਲ ਨਹੀਂ, ਉਹ ਵੀ ਦੇ ਸਕਦੇ ਹਾਂ ਉਹਨੂੰ। ਇਹਨਾਂ ਨੂੰ ਚਾਰਜ ਕਰੋ, ਤਰੀਕੇ ਨਾਲ ਕਰੋ ਉਹਨੂੰ।
ਇਹ ਤਰੀਕੇ ਨਾਲ ਕਰ ਦਿੰਦੇ
ਮਤਲਬ ਬਹੁਤ ਬਹੁਤ ਵੱਡਾ ਸਟ੍ਰੈਚ ਹੈ।
ਹਾਂ। ਨੇ
ਕਾਰ ਇੱਥੇ ਤੱਕ ਆ ਜਾਏਗੀ ਜਿੱਥੇ ਆਪਾਂ ਖੜੇ ਹਾਂ ਜੀ, ਇੰਨੀ ਜਗ੍ਹਾ 'ਚ ਆ ਜਾਏਗੀ ਕਾਰ।
ਆ ਜਾਏਗੀ, ਆਰਾਮ ਨਾਲ ਆ ਜਾਏਗੀ 10 ਵਜੇ।
ਆ ਜਾ ਕੇ
ਹਾਂ, ਉਸ ਤੋਂ ਅੱਗੇ ਬਥੇਰੀ, ਫਿਰ ਅੱਗੇ ਵੀ ਬਹੁਤ ਜਗ੍ਹਾ ਹੈਗੀ ਆ।
ਨਾਲੇ ਹਫਾਜ਼ਾੜੀ ਕਰਨੀ ਸਰ, ਜੇ ਠੀਕ ਲੱਗੀ ਹੋਊਗੀ ਤਾਂ ਠੀਕ ਕਰ।
ਜਿਹੜਾ ਇਹ ਤੁਹਾਡਾ ਮਟੀਰੀਅਲ ਚੱਕ ਕੇ ਨਾ ਇਹਨੂੰ ਕਿਤੇ ਜਿੱਥੇ ਭਰਤ ਪਾਣੀ ਆ, ਕੁਛ ਕਰਨੀ ਆ, ਉੱਥੇ ਯੂਜ਼ ਕਰ ਲਓ ਇਹਨੂੰ ਮੰਨ ਲਓ। ਠੀਕ ਹੈ ਜੀ।
ਉਹ ਮੇਰਾ ਮੈਨੂੰ ਇਹ ਲੱਗਦਾ
ਮੈਨੂੰ ਇਜਾਜ਼ਤ ਹੈ ਜੀ ਸਰ, ਮੈਂ ਜਰਾ ਜਾਣਾ
ਹਾਂਜੀ, ਹਾਂ, ਸਭ ਮੈਨੂੰ ਵੀ।
ਵੀ ਇਹਦੀ ਪਿੱਛੇ ਗ੍ਰੀਨ ਬੈਲਟ, ਅੱਗੇ ਪਾਰਕਿੰਗ ਛੱਡ ਕੇ ਤਾਂ ਵੀ ਗ੍ਰੀਨ ਬੈਲਟ ਛੱਡੀ ਜਾ ਸਕਦੀ।
ਹਾਂ, ਠੀਕ ਹੈ ਜੀ ਕਰਨਲ ਸਾਹਿਬ, thank you.
ਠੀਕ ਹੈ Colonel Sahib, thank you ਜੀ, thank you colonel Sahib, ਜੀ ਵੀ thank you sir.
ਇਹਨੂੰ ਹੁਣ ਆਪਾਂ ਆ ਲਓ, ਇਹ NGO property.
ਹਾਂਜੀ, ਹਾਂ, ਤੁਹਾਡਾ ਵਾਲ ਤੁਹਾਡੇ ਵਾਲੇ ਆ।
ਹਾਂ, ਠੀਕ ਹੈ।
ਰਜਿੰਦਰ ਦੀ ਗੱਲ ਕਰ ਰਿਹਾ ਸੀ। ਇੱਥੇ ਨਾ 3 ਮਹੀਨਿਆਂ ਤੋਂ ਡੰਪ ਪਿਆ, ਸਾਰਾ ਕਬਾੜ ਜਿਹਾ ਪਿਆ ਹੋਇਆ, ਪਾਰਕ ਵੀ ਖਰਾਬ ਹੋ ਰਿਹਾ।
ਹਾਂ, ਮੈਂ ਕਰਦਾ ਮਨੋਜ ਜੀ, ਹੁਣ ਮੈਨੂੰ ਜਾਣਾ ਪੈਂਦਾ, ਮੈਂ ਕਰਦਾ ਉੱਥੇ ਹੋਰ ਵੀ ਕਾਫੀ ਕੰਮ ਕਰਨੇ ਆ ਉੱਥੇ ਤੇ ਕਰਦੇ ਆ ਜੀ।
ਹਾਂ, 3 ਮਹੀਨਿਆਂ ਤੋਂ ਪਿਆ ਉਹ ਮੰਗਵਾ ਦਿਓ।
ਉੱਥੇ ਤੁਹਾਡਾ ਰਜਿੰਦਰਾ ਹਸਪਤਾਲ 'ਚ ਬਹੁਤ ਕੁਝ ਕਰਨਾ।
ਡਸਟਬਿਨ ਵੀ ਨਾ ਅਸੀਂ ਇੱਕ ਕੰਪਨੀ ਤੋਂ ਮੰਗਾ ਰਹੇ ਹਾਂ ਜਿਹੜੇ ਰੀਸਾਈਕਲਡ ਮਟੀਰੀਅਲ ਦੇ ਬਣੇ।
ਡਾਕਟਰ ਸਾਹਿਬ, ਅੱਜ ਮੇਰਾ ਪਟਿਆਲਾ ਮੈਂ ਹੀ ਸਵਾਰਾਂ ਦਾ ਇੱਕ ਮੁਹਿੰਮ ਚਲਾਈ ਗਈ ਹੈ।
ਇਹਨਾਂ ਵੱਲੋਂ ਹੁਣ ਅਸੀਂ ਇਹਨੂੰ ਕਰਤਾ ਜੀ, ਸਾਡਾ ਪਟਿਆਲਾ ਅਸੀਂ ਸਵਾਰੀਏ, ਤੇ ਅਸੀਂ ਇਹਨੂੰ 60 ਵਾਰਡਾਂ ਦੇ ਵਿੱਚ ਹਰ ਘਰ ਦੇ ਵਿੱਚ ਜਿਹੜੇ ਦੋ ਡਸਟਬਿਨ ਦਿੱਤੇ ਜਾਣਗੇ ਗਿੱਲੇ ਤੇ ਸੁੱਕੇ ਕੂੜੇ ਲਈ। ਘਰ ਘਰ ਤੋਂ ਕਲੈਕਸ਼ਨ ਕਰਕੇ ਸਿੱਧਾ MRF ਤੇ ਜਾਏਗਾ, ਕਿਤੇ ਸੈਕੰਡਰੀ ਪੁਆਇੰਟਸ ਨਹੀਂ ਹੋਣਗੇ, ਸ਼ਹਿਰ ਥਾਂ ਥਾਂ ਤੇ ਕੂੜੇ ਦੇ ਢੇਰ ਨਹੀਂ ਹੋਣਗੇ। ਇਹ ਐਫਰਟ ਹੈ ਜੀ, ਇਹਨੂੰ ਥੋੜਾ ਜਿਹਾ ਟਾਈਮ ਲੱਗ ਸਕਦਾ, ਬਟ ਅਸੀਂ ਇਹਨੂੰ ਡਿਟਰਮਾਈਂਡ ਹੈ। ਔਰ ਜਿਹੜਾ ਕਾਉਂਸਲਰ ਇਹ ਕਰੇਗਾ, ਆਪਣਾ ਸਭ ਤੋਂ ਪਹਿਲਾਂ ਆਪਣਾ ਕਰਕੇ ਦਿਖਾਏਗਾ, ਉਹਨਾਂ ਨੂੰ ਆਨਰ ਕੀਤਾ ਜਾਏਗਾ। ਔਰ ਜਿਹੜੇ ਲੋਕ ਲਿਟਰਿੰਗ ਕਰਨਗੇ, ਥਾਂ ਥਾਂ ਤੇ ਕੂੜਾ ਗੇਰਨਗੇ, ਉਹਨਾਂ ਨੂੰ ਜੁਰਮਾਨਾ ਵੀ ਸਾਨੂੰ, ਮੈਨੂੰ ਉਮੀਦ ਹੈ ਕਿ ਨਹੀਂ ਕਰਨਾ ਪਏਗਾ। ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਸਾਰੇ ਘਰਾਂ ਵਾਲੇ ਆਪਣੇ ਘਰ ਤੋਂ ਜਿਹੜਾ ਕੂੜਾ ਸੈਗਰੀਗੇਟ ਕਰਕੇ ਰੱਖਣ ਤੇ ਉੱਥੇ ਡੋਰ ਟੂ ਡੋਰ ਕਲੈਕਸ਼ਨ ਹੋਵੇ, ਉਹਦਾ ਇੱਕ ਸਿਸਟਮ ਬਣਾ ਕੇ ਦਿਆਂਗੇ ਜੀ।